ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ Ramandeep kaur markhai। ਅੱਜ ਆਪਾਂ ਗੱਲ ਕਰਾਂਗੇ ਕਿ ਪੰਜਾਬ ਦੇ ਵਿੱਚ ਕੋਈ ਸਮਾਂ ਇਹੋ ਜਿਹਾ ਹੁੰਦਾ ਸੀ ਜਦੋਂ ਕਿਹਾ ਜਾਂਦਾ ਸੀ ਮਾਪੇ ਰੱਬ ਦਾ ਰੂਪ ਨੇ, ਜਿਹੜੇ ਘਰ ਦੇ ਵਿੱਚ ਮਾਪੇ ਆ ਉਹਨਾਂ ਨੂੰ ਕਿਸੇ ਤੀਰਥ ਸਥਾਨ ਤੇ ਜਾਣ ਦੀ ਲੋੜ ਨਹੀਂ। ਪਰ ਅੱਜ ਉਹ ਮਾਪੇ ਆ ਜਿਹੜੇ ਉਹ ਬਿਰਧ ਆਸ਼ਰਮਾਂ ਦੇ ਵਿੱਚ ਰੁਲ ਰਹੇ ਆ ਤੇ ਬੱਚੇ ਆ ਜਿਹੜੇ ਉਹ ਕਹਿ ਰਹੇ ਆ ਕਿ ਸਾਡੇ ਕੋਲੇ ਮਿਲਣ ਆਉਣ ਤੱਕ ਦਾ ਸਮਾਂ ਨਹੀਂ। ਇਹੋ ਜਿਹੀ ਲੋੜ ਪੰਜਾਬ ਦੇ ਵਿੱਚ ਕਿਉਂ ਪਈ? ਇਹ ਸਾਰੇ ਮਸਲੇ ਤੇ ਆਪਾਂ ਗੱਲਬਾਤ ਕਰਾਂਗੇ। ਅੱਜ ਆਪਣੇ ਨਾਲ ਨੇ ਵੀਰ ਜੀ ਹਰਪਾਲ ਸਿੰਘ ਮਖੂ, ਆਓ ਉਹਨਾਂ ਦਾ ਸਵਾਗਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਬੜਾ ਸੰਜੀਦਗੀ ਵਾਲਾ ਮੁੱਦਾ ਇਹ।
ਬਿਲਕੁਲ।
ਜਿਹੜੇ ਮਾਪੇ ਸਾਨੂੰ ਜਨਮ ਦਿੰਦੇ ਆ, ਪਾਲ ਪੋਸ ਕੇ ਏਡਾ ਕਰਦੇ ਆ, ਸਾਡੇ ਲਈ ਉਹ ਦਿਨ ਰਾਤ ਮਿਹਨਤ ਕਰਦੇ ਆ, ਪਰ ਜਦੋਂ ਉਹਨਾਂ ਤੇ ਬੁਢਾਪਾ ਆ ਜਾਂਦਾ ਉਦੋਂ ਚਾਰ ਧੀਆਂ ਪੁੱਤ ਰਲ ਕੇ ਮਾਪੇ ਨਹੀਂ ਸਾਂਭ ਸਕਦੇ।
ਹੂੰ, ਹੂੰ, ਬਿਲਕੁਲ। ਹੂੰ,
ਉਦੋਂ ਫਿਰ ਉਹ ਵੇਂਹਦੇ ਆ ਕਿ ਨੇੜੇ ਤੇੜੇ ਬਿਰਧ ਆਸ਼ਰਮ ਕਿੱਥੇ ਆ।
ਹੂੰ,
ਸੋ ਬਿਰਧ ਆਸ਼ਰਮ 'ਚ ਮਾਪੇ ਛੱਡਣੇ ਕਿੰਨੇ ਕੁ ਸਹੀ ਆ, ਜਾਇਜ਼ ਆ ਜਾਂ ਨਜਾਇਜ਼ ਆ?
ਹੂੰ।
ਇਹ ਕੀ ਹੋ ਸਕਦਾ?
ਭੈਣ ਜੀ, ਪਹਿਲੀ ਤੇ ਗੱਲ ਜਿਹੜੀ ਧੜਾ ਧੜ ਬਿਰਧ ਆਸ਼ਰਮ ਖੁੱਲ ਰਹੇ ਨੇ, ਖੁਸ਼ੀ ਗੱਲ ਵਾਲੀ ਗੱਲ ਨਹੀਂ ਹੈ, ਬੜੇ ਦੁੱਖ ਵਾਲੀ ਗੱਲ ਹੈ ਵੀ ਜਿਸ ਮਾਂ-ਬਾਪ ਨੇ ਆਪਣੀ ਖੁਸ਼ੀ ਦਾ ਤਿਆਗ ਕਰਕੇ ਆਪਣੇ ਧੀ ਪੁੱਤਰ ਦੀ ਖੁਸ਼ੀ ਦਾ ਖਿਆਲ ਰੱਖਿਆ ਹੋਵੇ, ਅੱਜ ਬਿਰਧ ਅਵਸਥਾ ਦੇ ਵਿੱਚ ਉਹਨੂੰ ਕਿਸੇ ਆਸ਼ਰਮ ਦੇ ਵਿੱਚ ਛੱਡ ਆਉਣਾ, ਇੱਥੋਂ ਤੇ ਗੱਲ ਸਿੱਧ ਹੁੰਦੀ ਵੀ ਬੰਦਾ ਪਹਿਲਾਂ ਆਪਣੇ ਮਾਂ-ਬਾਪ ਜੋਗਾ ਹੀ ਨਹੀਂ ਹੋਇਆ।
ਜੀ ਜੀ ਬਿਲਕੁਲ। ਜੀ ਬਿਲਕੁਲ।
ਤੇ ਜਿਹੜਾ ਮਾਂ-ਬਾਪ ਜੋਗਾ ਨਹੀਂ, ਉਹ ਗੁਰੂ ਜੋਗਾ ਕਦੇ ਨਹੀਂ ਹੋ ਸਕਦਾ।
ਬਿਲਕੁਲ।
ਜਿਵੇਂ ਤੁਸੀਂ ਗੱਲ ਕੀਤੀ ਵੀ ਇਹਨਾਂ ਦੀ ਤੁਲਨਾ ਨਾ ਗੁਰਬਾਣੀ ਦੇ ਵਿੱਚ ਮਾਂ-ਬਾਪ ਦੀ ਤੁਲਨਾ ਰੱਬ ਨਾਲ ਕੀਤੀ, ਤੂੰ ਮਾਤ ਪਿਤਾ ਹਮ ਬਾਰਿਕ ਤੇਰੇ, ਤੂੰ ਸਾਂਝਾ ਸਾਹਿਬ ਬਾਪ ਹਮਾਰਾ, ਏਕ ਪਿਤਾ ਏਕਸ ਕੇ ਹਮ ਬਾਰਕ।
ਜੀ। ਜੀ ਜੀ ਮੁਬਾਰਕ।
ਵੀ ਮਾਂ-ਬਾਪ ਸ਼ਬਦ ਦੀ ਤੁਲਨਾ ਰੱਬ ਦੇ ਨਾਲ ਕੀਤੀ ਏ।
ਬਿਲਕੁਲ।
ਪਰ ਅੱਜ ਜਦੋਂ ਉਹਨਾਂ ਨੂੰ ਆਪਾਂ ਕਿਸੇ ਆਸ਼ਰਮ ਛੱਡ ਆਉਂਦੇ ਆ, ਇੱਥੋਂ ਤੇ ਕਲੀਅਰ ਹੋ ਗਿਆ ਵੀ ਅਸੀਂ ਜੇ ਆਪਣੇ ਮਾਂ-ਬਾਪ ਜੋਗੇ ਨਹੀਂ ਹੋਏ।
ਬਿਲਕੁਲ।
ਤੇ ਜਿਹੜਾ ਮਾਂ-ਬਾਪ ਜੋਗਾ ਨਹੀਂ, ਗੁਰੂ ਜੋਗਾ ਹੋ ਹੀ ਨਹੀਂ ਸਕਦਾ। ਭਾਈ ਗੁਰਦਾਸ ਜੀ ਕਹਿੰਦੇ, ਮਾਂ ਪਿਓ ਪਰਹਰਿ ਸੁਣੇ ਵੇਦ ਭੇਦ ਨਾ ਜਾਣੇ ਕਥਾ ਕਹਾਣੀ।
ਜੀ।
ਕਹਿੰਦੇ ਜਿੰਨਾ ਮਰਜ਼ੀ ਤੀਰਥਾਂ ਦਾ ਭ੍ਰਮਣ ਕਰੀ ਜਾਵੇ, ਜਿੰਨੇ ਮਰਜ਼ੀ ਪਾਠ ਪੂਜਾ ਕਰੀ ਜਾਵੇ, ਜਿੰਨੇ ਮਰਜ਼ੀ ਲੰਗਰ ਲਾਈ ਜਾਵੇ, ਜੇ ਉਹਦੇ ਮਾਂ-ਬਾਪ ਘਰੇ ਭੁੱਖੇ ਨੇ ਤੇ ਜਾਂ ਉਹਨੇ ਬਿਰਧ ਆਸ਼ਰਮ ਛੱਡੇ ਨੇ, ਇਹ ਕੀਤੇ ਕੰਮ ਉਹਦੇ ਕਿਸੇ ਕੰਮ ਨਹੀਂ ਆਉਣੇ।
ਜੀ ਬਿਲਕੁਲ। ਜੀ।
ਤੀਰਥਾਂ ਦੇ ਭ੍ਰਮਣ, ਜਗਰਾਤੇ, ਆ ਲੰਗਰ ਲਾਏ, ਜੇ ਮਾਂ-ਬਾਪ ਹੀ ਨਹੀਂ ਸਾਂਭੇ।
ਬਿਲਕੁਲ ਬਿਲ ਬਿਲਕੁਲ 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 ਬਿਲਕੁਲ।
ਹਾ- ਹਾਲਾਂਕਿ ਜਿਵੇਂ ਤੁਸੀਂ ਗੱਲ ਕੀਤੀ ਵੀ ਮਾਂ ਆਪਣੇ ਹੁਸਨ ਦੀ ਕੁਰਬਾਨੀ ਦਿੰਦੀ, ਤੁਹਾਨੂੰ ਤੇ ਪਤਾ ਸਾਰਾ, ਤੁਸੀਂ ਬੱਚਿਆਂ ਨੂੰ ਜਨਮ ਦਿੱਤਾ।
ਬਿਲਕੁਲ। ਬਿਲਕੁਲ
ਵੇਖੋ, ਮਾਂ ਇੱਕ ਸਰੀਰ ਤੋਂ ਦੂਜਾ ਸਰੀਰ ਪੈਦਾ ਕਰਦੀ ਹੈ, ਨੜੂਆ ਕੱਟ ਕੇ ਦੂਜੇ ਸਰੀਰ ਨੂੰ ਵੱਖਰਾ ਕੀਤਾ ਜਾਂਦਾ, ਮਾਂ ਦੇ ਹਿੱਸੇ ਆਇਆ।
ਬਿਲਕੁਲ। ਬਿਲਕੁਲ।
ਮਾਂ ਜਣੇਪੇ ਵੇਲੇ ਬਹੁਤੀਆਂ ਮਾਵਾਂ ਦੀ ਮੌਤ ਵੀ ਹੋ ਜਾਂਦੀ ਹੈ, ਇਹ ਦੂਸਰਾ ਜਨਮ ਹੀ ਮੰਨਿਆ ਗਿਆ ਮਾਂ ਦਾ।
ਬਿਲਕੁਲ। ਬਿਲਕੁਲ।
ਤੇ ਮਾਂ ਨੇ ਵੇਖੋ ਬੱਚੇ ਨੂੰ ਆਪਣਾ ਫੀਡ ਵੀ ਦਿੱਤੀ, ਦੁੱਧ ਵੀ ਦਿੱਤਾ, ਜਵਾਨੀ ਘੋਲ ਕੇ ਪਈ। ਦੁੱਧ ਕੀ ਏ? ਲਿਕੁਇਡ ਫੈਟ ਏ।
ਬਿਲਕੁਲ।
ਵੀ ਜਿਹੜੀ ਮਾਂ ਨੇ ਇਸ ਆਸ ਦੇ ਨਾਲ ਆਪਣੇ ਬੱਚੇ ਨੂੰ ਜਨਮ ਦਿੱਤਾ, ਗੁਰਬਾਣੀ ਕਹਿੰਦੀ ਵੀ ਕਿਹੜੀ ਆਸ ਦੇ ਨਾਲ ਜਨਮ ਦਿੱਤਾ?
ਬਿਲਕੁਲ ਬਿਲਕੁਲ।
ਕਹਿੰਦੇ ਜਿਉ ਜਨਨੀ ਗਰਭ ਪਾਲਤੀ ਸੁਤ ਕੀ ਕਰੇ ਆਸਾ, ਵੱਡਾ ਹੋਏ ਧਨ ਖਾਟ ਦੇ ਕਰ ਭੋਗ ਬਿਲਾਸਾ।
ਬਿ- ਬਿ- ਬਿਲਕੁਲ।
ਜਨਨੀ ਕਹਿੰਦੇ ਜਨਮ ਦੇਣ ਵਾਲੀ ਨੂੰ।
ਬਿਲਕੁਲ।
ਕਹਿੰਦੇ ਨੇ ਕਿਹੜੀ ਆਸ ਦੇ ਨਾਲ ਉਹਨੇ ਜਨਮ ਦਿੱਤਾ, ਆਪਣੇ ਰੂਪ ਦੀ ਕੁਰਬਾਨੀ ਦਿੱਤੀ, ਆਪਣੇ ਹੁਸਨ ਦੀ ਕੁਰਬਾਨੀ ਦਿੱਤੀ, ਕਿਹੜੀ ਗੱਲੋਂ ਦਿੱਤੀ ਉਹਨੇ?
ਜੀ। ਬਿਲਕੁਲ।
ਕਹਿੰਦੇ ਜਿਉ ਜਨਨੀ ਗਰਭ ਪਾਲਤੀ ਸੁੱਤ ਕੀ ਕਰੇ ਆਸਾ। ਸੁੱਤ ਕਹਿੰਦੇ ਪੁੱਤਰ ਨੂੰ।
ਬਿਲਕੁਲ।
ਕਹਿੰਦੀ ਵੱਡਾ ਹੋਏ ਧਨ ਖਾਟ ਦੇ ਕਰ ਭੋਗ ਬਿਲਾਸਾ। ਇਹਨੇ ਵੱਡੇ ਹੋ ਜਾਣਾ, ਇਹਨੇ ਜਵਾਨ ਹੋਣਾ, ਮੈਂ ਬੁਢਾਪੇ ਚਲੀ ਜਾਣਾ।
ਬਿਲਕੁਲ, ਮੇਰੇ ਬੁਢਾਪੇ ਦਾ ਇਹ ਸਹਾਰਾ ਬਣੇ, ਮੇ ਸਹਾਰਾ ਬਣੇ।
ਇਹ ਕਮਾਵੇਗਾ ਤੇ ਮੈਂ ਬਹਿ ਕੇ ਖਾਵਾਂਗੀ, ਸਹਾਰਾ ਬਣੇਗਾ। ਕੀ ਅੱਜ ਮਾਂ ਦੀ ਆਸ ਨੂੰ ਬੂਰ ਪੈ ਰਿਹਾ?
ਬਿਲਕੁਲ।
ਵੱਡਾ ਹੋ ਕੇ ਬੱਚਾ ਨਸ਼ੇ ਦੇ ਵਹਿਣ 'ਚ ਵਹਿ ਗਿਆ, ਵਿਕਾਰਾਂ ਦੇ ਵਹਿਣ 'ਚ ਵਹਿ ਗਿਆ, ਉਹਨੇ ਗੁਰਬਾਣੀ ਪੜ੍ਹੀ ਨਹੀਂ।
ਬਿਲਕੁਲ। ਬਿਲਕੁਲ।
ਮਾਫ ਕਰਨਾ ਭੈਣ ਜੀ, ਜਿਹੜੀ ਗੱਲ ਹੈ ਨਾ, ਕਿਤੇ ਨਾ ਕਿਤੇ ਅਸੀਂ ਆਪਣੇ ਸਿਧਾਂਤ ਦੇ ਨਾਲ, ਆਪਣੇ ਧਰਮ ਨਾਲ ਉਖੜੇ ਹਾਂ।
ਬਿਲਕੁਲ।
ਜੇ ਬੱਚੇ ਨੂੰ ਆਪਾਂ ਜਨਮ ਦੇ ਨਾਲ ਹੀ ਗੁਰਮਤਿ ਦੇ ਰੋਸ਼ਨੀ ਦੇ ਵਿੱਚ ਉਹਦੀ ਪਰਵਰਿਸ਼ ਕੀਤੀ ਹੁੰਦੀ, ਤੇ ਜਦੋਂ ਉਹ ਇਹੋ ਜਿਹੀਆਂ ਪੰਕਤੀਆਂ ਪੜ੍ਹਦਾ, ਕਾਹੇ ਪੂਤ ਝਗਰਤ ਹੋ ਸੰਗ ਬਾਪ, ਜਿਨਕੇ ਜਣੇ ਵਡੀਰੇ ਤੁਮ ਹੋ ਤਿਨਸਿਓ ਝਗਰਤ ਪਾਪ।
ਬਿਲਕੁਲ। ਬਿਲਕੁਲ।
ਵੀ ਜਦੋਂ ਇਹੋ ਜਿਹੀਆਂ ਪੰਕਤੀਆਂ ਪੜ੍ਹਦਾ ਵੀ ਮਾਂ ਬਾਪ ਨਾਲ ਝਗੜਾ ਕਰਨਾ ਹੀ ਸਭ ਤੋਂ ਵੱਡਾ ਪਾਪ ਹੈ।
ਬਿਲਕੁਲ।
ਮਾਂ ਬਾਪ ਦੇ ਨਾਲ ਝਗੜਾ ਕਰਨਾ ਹੀ ਸਭ ਤੋਂ ਵੱਡਾ ਪਾਪ ਹੈ।
ਸਭ ਤੋਂ ਵੱਡਾ ਗੁਨਾਹ ਮੰਨਿਆ ਗਿਆ।
ਪਰ ਅੱਜ ਮਾਂ ਬਾਪ ਦੇ ਨਾਲ ਝਗੜਾ ਰੋਜ਼ ਵੀਡੀਓ ਚੱਲ ਰਹੀ ਹੈ, ਆਪਾਂ ਵੇਖਦੇ।
ਬਿਲਕੁਲ ਬਿਲਕੁਲ। ਕਹਿੰਦੇ ਮਾਂ-ਬਾਪ ਦਾ ਹਿਰਦਾ ਦੁਖੀ ਕਰਕੇ ਕਦੇ ਬੰਦਾ ਸੁਖੀ ਨਹੀਂ ਰਹਿ ਸਕਦਾ।
ਬਿਲਕੁਲ।
ਤੇ ਇੱਕ ਗੱਲ ਵੀਰੇ, ਜਦੋਂ ਬੱਚਾ ਛੋਟਾ ਜਿਹਾ ਹੁੰਦਾ ਹਨਾ, ਮਾਂ-ਬਾਪ ਕੰਮ ਕਰ ਰਹੇ ਹੁੰਦੇ ਆ, ਤੇ ਜਦੋਂ ਪਹਿਲੀ ਵਾਰ ਤੋਤਲੀ ਜ਼ਬਾਨ ਚੋਂ ਉਹ ਮਾਂ ਸ਼ਬਦ ਕਹਿੰਦਾ ਜਾਂ ਪਾਪਾ ਕਹਿੰਦਾ, ਤੇ ਉਹਨਾਂ ਦਾ ਜ਼ਮੀਨ ਤੇ ਪੈਰ ਨਹੀਂ ਲੱਗਦੀ।
ਹੂੰ ਹੂੰ ਹੂੰ
ਉਹ ਕਹਿੰਦੇ ਪੁੱਤ ਇੱਕ ਵਾਰੀ ਹੋਰ ਕਹਿ।
ਹੂੰ
ਉਹ ਫਿਰ ਉਹ ਕਹਿੰਦਾ ਪੁੱਤ ਇੱਕ ਵਾਰੀ ਹੋਰ ਕਹਿ।
ਹੂੰ
ਘੱਟੋ ਘੱਟ ਦਸ ਵਾਰੀ ਮਾਪੇ ਉਹਦੇ ਮੂੰਹ ਚੋਂ ਕਹਾਉਂਦੇ ਆ, ਤੇ ਉਹ ਭਾਵੇਂ ਲਿਬੜਿਆ ਤੇ ਉਹ ਘੁੱਟ ਕੇ ਜੱਫੀ ਪਾ ਲੈਂਦੇ ਆ।
ਬਿਲਕੁਲ ਸੱਚ।
ਪਰ ਜਦੋਂ ਬੁਢੇਪੇ 'ਚ ਮਾਪੇ ਆਉਂਦੇ ਆ, ਉਹ ਫਿਕਰਮੰਦ ਹੁੰਦੇ ਆ, ਬੱਚਾ ਬਾਹਰ ਗਿਆ ਘਰੋਂ, ਘਰੇ ਆਇਆ ਨਹੀਂ ਹਜੇ ਤਾਈਂ, ਜਾਂ ਉਹਨਾਂ ਨੂੰ ਕੋਈ ਕੰਮ ਹੁੰਦਾ, ਕਿਸੇ ਮਾਂ ਨੇ ਜਾਂ ਪਿਓ ਨੇ ਦਵਾਈ ਵਿਖਾਉਣੀ ਹੁੰਦੀ ਆ ਵੀ ਪੁੱਤ ਨਿਗਾਹ ਚਲੀ ਗਈ, ਪਤਾ ਨਹੀਂ ਲੱਗਦਾ, ਉਦੋਂ ਉਹ ਬੱਚੇ ਕਹਿ ਦਿੰਦੇ ਆ ਕਿ ਆਹ ਬੁੜੇ ਬੁੜੀ ਨੇ ਤਾਂ ਸਾਡਾ ਦਿਮਾਗ ਖਾ ਲਿਆ, ਸਾਨੂੰ ਇਹ ਬੁੜੇ ਬੁੜੀ ਕਿੱਥੋਂ ਰੋਡੇ ਲੱਗ ਗਏ।
ਹੂੰ ਹੂੰ ਹੂੰ
ਕੋਈ ਪਹਿਲੀ ਗੱਲ ਤਾਂ ਜਿਹੜੀ ਘਰ 'ਚ ਵਿਆਹ ਕੇ ਆਈ ਹੁੰਦੀ ਉਹੀ ਕਹਿ ਦਿੰਦੀ ਮੇਰੇ ਤੋਂ ਤੇਰੇ ਮਾਂ ਪਿਓ ਦਾ ਸਿਆਪਾ ਨਹੀਂ ਹੁੰਦਾ, ਜਾਂ ਤਾਂ ਇਹਨੂੰ ਦੂਜੇ ਵੱਲ ਕਰ ਦੇ, ਨਹੀਂ ਕੋਈ ਇਹਨਾਂ ਦਾ ਟਿਕਾਣਾ ਲੱਭ।
ਹੂੰ
ਇਹ ਇਹ ਚੀਜ਼ਾਂ ਅੱਜ ਕੱਲ ਪੰਜਾਬ ਦੇ ਵਿੱਚ ਆਮ ਵਾਪਰ ਰਹੀਆਂ ਨੇ। ਕਿ ਇਹ ਔਲਾਦ ਨੂੰ ਜਨਮ ਦੇਣਾ ਹੀ ਮਾਪਿਆਂ ਦਾ ਸਭ ਤੋਂ ਵੱਡਾ ਗੁਨਾਹ ਹੋ ਗਿਆ?
ਬਿਲਕੁਲ ਬਿਲਕੁਲ, ਜਿਵੇਂ ਤੁਸੀਂ ਗੱਲ ਕੀਤੀ, ਮੈਨੂੰ ਤੇ ਇਹੋ ਲੱਗਦਾ ਵੀ ਗੁਨਾਹ ਹੀ ਹੋ ਗਿਆ।
ਜੀ।
ਚਲੋ ਇਹਦੇ ਤੇ ਵੀ ਆਪਾਂ ਗੱਲਬਾਤ ਕਰਾਂਗੇ ਗੁਨਾਹ ਤੇ, ਪਰ ਪਹਿਲਾਂ ਜਿਹੜੀ ਗੱਲ ਤੁਸੀਂ ਕੀਤੀ, ਮੈਂ ਨਾ ਮਸਕੀਨ ਜੀ ਦੀ ਤੁਹਾਡੀ ਗੱਲ ਚੋਂ ਗੱਲ ਚੇਤੇ ਆ ਗਈ।
ਹਾਂਜੀ।
ਮਸਕੀਨ ਜੀ ਕਹਿੰਦੇ ਵੀ ਕੋਈ ਬੱਚੇ ਸੀ ਦੋ ਛੋਟੇ, ਮਾਂ ਨੇ ਜਨਮ ਦਿੱਤਾ ਤੇ ਉਹ ਛੋਟਾ ਕਹਿੰਦਾ ਮੇਰੀ ਮਾਂ, ਵੱਡਾ ਕਹਿੰਦਾ ਨਹੀਂ ਮੇਰੀ ਮਾਂ।
ਹਾਂਜੀ। ਹੂੰ ਬਿਲਕੁਲ।
ਉਹ ਚਾਰ ਪੰਜ ਸਾਲ ਦੇ ਬੱਚੇ ਸੀ, ਦੋਵੇਂ ਲੜ ਪਏ, ਕਹਿੰਦਾ ਨਹੀਂ ਮੇਰੀ, ਉਹ ਕਹਿੰਦਾ ਮੇਰੀ। ਉਹ ਆਂਦੇ ਵੀ ਚਲੋ ਆਪਾਂ ਆਪਣੀ ਮੰਮੀ ਤੋਂ ਪੁੱਛਦੇ ਹਾਂ, ਆਪਣੀ ਮਾਂ ਤੋਂ ਪੁੱਛਦੇ, ਤੂੰ ਕਿਹਦੀ ਮਾਂ?
ਹੂੰ ਜੀ। ਹਾਂਜੀ।
ਉਹ ਮਾਂ ਚੌਂਕੇ ਚੁੱਲ੍ਹੇ ਤੇ ਕੰਮ ਕਰਦੇ ਸੀ, ਦੋਵੇਂ ਆਏ। ਵੱਡਾ ਕਹਿੰਦਾ ਤੂੰ ਮਾਂ ਕਿਹਦੀ ਮਾਂ? ਉਹ ਕਹਿੰਦੀ ਮੈਂ ਤੇਰੀ ਮਾਂ।
ਹੂੰ
ਛੋਟਾ ਕਹਿੰਦਾ ਮਾਂ ਤੂੰ ਕਿਹਦੀ ਮਾਂ? ਕਹਿੰਦੀ ਮੈਂ ਤੇਰੀ ਮਾਂ।
ਹਾਂ ਹਾਂ
ਕਹਿੰਦਾ ਨਹੀਂ ਤੂੰ ਮੇਰੀ ਮਾਂ। ਕਹਿੰਦੀ ਨਹੀਂ ਮੈਂ ਦੋਵਾਂ ਦੀ ਮਾਂ।
ਹਾਂਜੀ।
ਮਾਂ ਭੋਲੀ ਵਿਚਾਰੀ ਸੋਚਦੀ, ਕਹਿੰਦੀ ਵੱਡੇ ਹੋਣਗੇ ਨਾ ਜਦੋਂ ਇਹ ਲੜਿਆ ਕਰਨਗੇ, ਉਹ ਕਹੂਗਾ ਮੇਰੀ, ਉਹ ਕਹੂਗਾ ਮੇਰੀ।
ਹਾਂਜੀ।
ਪਰ ਵੱਡੇ ਹੋਇਆ ਸੋਚ ਕੀ ਬਦਲੀ?
ਉਹ ਕਹਿੰਦਾ ਤੇਰੀ ਮਾਂ ਤੇ ਉਹ ਹਾਂ
ਉਹ ਵੱਡਾ ਕਹਿੰਦਾ ਛੋਟਿਆ ਤੇਰੀ ਮਾਂ, ਛੋਟਾ ਕਹਿੰਦਾ ਨਹੀਂ ਵੱਡਿਆ ਤੇਰੀ ਮਾਂ।
ਹਾਂ
ਵੀ ਮਾਂ ਦੀ ਪ੍ਰਾਪਰਟੀ ਸਾਰੀ ਮੇਰੀ ਏ, ਮਾਂ ਦਾ ਘਰ ਵੀ ਮੇਰਾ ਹੈ, ਮਾਂ ਦੇ ਜੋ ਗਹਿਣਾ ਗੱਟਾ ਉਹ ਵੀ ਮੇਰਾ ਹੈ, ਪਰ ਮਾਂ ਤੇਰੀ ਏ,
ਹਾਂ ਬਿਲਕੁਲ ਬਿਲਕੁਲ। ਮਾਂ ਕਿਸੇ ਹਿੱਸੇ ਆਉਂਦੀ ਨਹੀਂ ਬਾਅਦ ਚ।
ਮਾਂ ਹਿੱਸੇ ਆਉਂਦੀ ਨਹੀਂ। ਹਾਲਾਂਕਿ ਵੇਖੋ, ਮਾਂ ਸ਼ਬਦ ਇੱਕ ਅੱਖਰ ਦਾ ਹੈ, ਇੱਕ ਅੱਖਰ ਦਾ ਨਾਂ ਹੈ ਤੇ ਇੱਕ ਨਾਲ ਮਾਤਰਾ ਲੱਗੀ, ਮਾਤਰਾ ਵੀ ਲਘੂ ਲੱਗੀ, ਦੋ ਮਾਤਰਾ ਦੀਰਘ ਤੇ ਲਘੂ, ਛੋਟੀ ਮਾਤਰਾ, ਇੱਕ ਅੱਖਰ ਦਾ ਨਾਂ ਦੁਨੀਆ 'ਚ ਹੈਗਾ ਕੋਈ ਦੱਸੋ?
ਬਿਲਕੁਲ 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 ਬਿਲਕੁਲ।
ਪਰ ਮੈਨੂੰ ਲੱਗਦਾ ਵੀ ਮਾਂ ਲਿਖਣਾ ਵੀ ਬੜਾ ਆਸਾਨ ਹੈ, ਬੋਲਣਾ ਬੜਾ ਆਸਾਨ ਹੈ, ਪਰ ਜਿਵੇਂ ਲੱਗਦਾ ਮਾਂ ਦੇ ਗੁਣਾਂ ਬਾਬਤ ਬੋਲਣ ਲੱਗ ਪਈਏ, ਸ਼ਬਦਾਂ ਦਾ ਅੰਤ ਹੋ ਜਾਏਗਾ, ਜੀਵਨ ਦਾ ਅੰਤ ਹੋ ਜਾਏਗਾ, ਪਰ ਮਾਂ ਦੇ ਗੁਣਾਂ ਦਾ ਮਾਂ ਦੇ ਗੁਣਾਂ ਦਾ ਅੰਤ ਨਹੀਂ ਹੋ ਸਕਦਾ।
ਹਾਂ, ਸ਼ਬਦ ਘਟ ਜਾਣਗੇ। ਬਿਲਕੁਲ।
ਪਰ ਅੱਜ ਜੋ ਵੇਖ ਰਹੇ ਆ ਸਮਾਜ ਦੇ ਹਾਲਾਤ ਨੇ, ਅੱਜ ਜਿਵੇਂ ਤੁਸੀਂ ਬਿਰਧ ਆਸ਼ਰਮ ਦੀ ਗੱਲ ਕਰ ਰਹੀ ਕਿ ਅੱਜ ਇੱਕ ਜਿਵੇਂ ਨਾ ਸਿੱਖਿਆ ਦੇਣ ਵਾਸਤੇ ਕਿਸੇ ਨੇ ਗੱਲ ਸੁਣਾਈ ਸੀ, ਉਹਨੇ ਬਿਰਧ ਆਸ਼ਰਮ ਦੇ ਵਿੱਚ ਮਾਂ ਨੂੰ ਛੱਡ ਆਇਆ, ਮਾਂ ਨੂੰ ਛੱਡ ਆਇਆ ਤੇ ਮਾਂ ਜਦੋਂ ਆਖਰੀ ਸਾਹਾਂ ਤੇ ਸੀ ਨਾ, ਤੇ ਮਾਂ ਕਹਿੰਦੀ ਵੀ ਮੇਰੀ ਇੱਛਾ ਮੈਂ ਆਪਣੇ ਪੁੱਤ ਨੂੰ ਮਿਲਣਾ ਚਾਹੁੰਦੀ ਹਾਂ।
ਬਿਲਕੁਲ ਬਿਲਕੁਲ ਬਿਲਕੁਲ। ਹੂੰ
ਚਲੋ ਆਸ਼ਰਮ ਵਾਲਿਆਂ ਨੇ ਫੋਨ ਕੀਤਾ, ਬਾਈ ਜੀ ਬੜੇ ਸਾਲ ਹੋ ਗਏ ਤੁਸੀਂ ਛੱਡ ਗਏ, ਦਸ ਬਾਰਾਂ ਸਾਲ ਤੁਸੀਂ ਮੁੜੇ ਹੀ ਨਹੀਂ, ਪਰ ਹੁਣ ਮਾਂ ਤੁਹਾਡੀ ਆਖਰੀ ਸਾਹਾਂ ਤੇ, ਉਹਦੀ ਇੱਕ ਇੱਛਾ ਹੈ, ਉਹਦੀ ਇੱਛਾ ਤੇ ਪੂਰੀ ਕਰ ਜਾਓ ਆ ਕੇ।
ਬਿਲਕੁਲ। ਹੂੰ ਬਿਲਕੁਲ ਬਿਲਕੁਲ। ਹਾਂਜੀ।
ਉਹ ਚਲੋ ਕਹਿੰਦਾ ਵੀ ਚਲੋ ਹੁਣ ਤੇ ਆਖਰੀ ਸਾਹਾਂ ਤੇ ਆ, ਇੱਕ ਵਾਰੀ ਜਾਣਾ ਪੈਣਾ।
ਬਿਲਕੁਲ
ਉਹ ਉਹਦੀ ਘਰ ਵਾਲੀ ਵੀ ਤੁਹਾਨੂੰ ਜਿਵੇਂ ਤੁਸੀਂ ਗੱਲ ਕਹਿੰਦੇ ਘਰ ਵਾਲੀਆਂ ਕਹਿ ਤੇ ਪੜ੍ਹਾ ਦਿੰਦੀਆਂ ਵੀ ਗੁੱਝੀਆਂ ਮਾਵਾਂ ਹੁੰਦੀਆਂ, ਤੇ ਉਹਨੇ ਕਿਤੇ ਉਹਨੇ ਕਹਿ ਦਿੱਤਾ ਵੀ ਚਲੋ ਆਖਰੀ ਵੇਲਾ ਜਾ ਆ।
ਬਿਲਕੁਲ। ਹਾਂਜੀ।
ਉਹ ਗਿਆ ਤੇ ਉਹ ਮਾਂ ਨੂੰ ਫਤਿਹ ਬੁਲਾ ਕੇ ਕਹਿੰਦਾ ਕਹਿੰਦਾ ਮਾਂ ਹਾਂ ਤੇਰੀ ਇੱਛਾ ਕੀ ਹੈ? ਕਹਿੰਦੀ ਪੁੱਤ ਮੇਰੀ ਇੱਛਾ ਇਹ ਆ ਵੀ ਜਿਹੜੇ ਕਮਰੇ 'ਚ ਮੈਂ ਰਹੀ ਨਾ ਇੱਕ ਪੱਖਾ ਲਵਾ ਦੇ।
ਹੂੰ ਹਾਂ।
ਉਹ ਕਹਿੰਦਾ ਮਾਂ ਦਸ ਸਾਲ ਹੋ ਗਏ ਤੂੰ ਮੈਨੂੰ ਕਿਹਾ ਨਹੀਂ ਹੈਂ, ਅੱਜ ਤੂੰ ਆਖਰੀ ਸਾਹਾਂ ਤੇ ਤੂੰ ਕਿਹੜਾ ਪੱਖੇ ਦੀ ਹਵਾ ਲੈਣੀ ਹੈ, ਤੂੰ ਕਿਹੜਾ ਪੱਖੇ ਦੀ ਹਵਾ ਲੈਣੀ ਹੈ?
ਹੂੰ ਹੂੰ ਬਿਲਕੁਲ।
ਉਹ ਕਹਿੰਦੀ ਪੁੱਤ ਮੈਂ ਆਪਣੇ ਵਾਸਤੇ ਨਹੀਂ, ਮੈਂ ਤੇਰੇ ਵਾਸਤੇ ਕਹਿ ਰਹੀ ਹਾਂ,
ਕਿੱਡੀ ਵੱਡੀ ਗੱਲ ਕਹਿ ਗਈ ਮਾਂ। ਹੂੰ।
ਵੀ ਮੈਂ ਆਪਣੇ ਵਾਸਤੇ ਨਹੀਂ, ਮੈਂ ਤੇਰੇ ਵਾਸਤੇ ਕਹਿ ਰਹੀ ਹਾਂ, ਵੀ ਮੈਨੂੰ ਮੈਨੂੰ ਤੇਰੀ ਫਿਕਰ ਹੈ ਵੀ ਇਹ ਤੇਰੇ ਜਵਾਕ ਵੀ ਵੱਡੇ ਹੋ ਗਏ ਨਾ, ਛੱਡਣਾ ਉਹਨਾਂ ਨੇ ਤੈਨੂੰ ਇੱਥੇ ਹੀ ਹੈ।
ਮਾਂ ਫੇਰ ਵੀ ਫਿਕਰਮੰਦ ਰਹੀ। ਹੂੰ ਬਿਲਕੁਲ।
ਵੀ ਇਹ ਜਿਹੜੇ ਛੱਡਦੇ ਨੇ ਨਾ, ਇਹ ਸਮਝ ਲੈਣ ਵਾਰੀ ਉਹਨਾਂ ਦੀ ਵੀ ਆਉਣ ਵਾਲੀ।
ਆਉਣ ਵਾਲੀ ਹੈ, ਬਿਲਕੁਲ
ਇਹ ਮਾਂ-ਬਾਪ ਦਾ ਸਤਿਕਾਰ ਨਾ ਘਰੋਂ ਭੈਣ ਜੀ ਬਹਾਲ ਕਰਨਾ ਚਾਹੀਦਾ।
ਬਿਲਕੁਲ।
ਜਿਹਨੂੰ ਘਰੇ ਬਾਪੂ ਜੀ ਕਿਹਾ ਜਾਂ ਦੁਨੀਆ ਬਾਪੂ ਕਹਿੰਦੀ, ਜਿਹਨੂੰ ਘਰੇ ਬੇਬੇ ਜੀ ਕਿਹਾ ਜਾਂ ਦੁਨੀਆ ਬੇਬੇ ਕਹਿੰਦੀ, ਜਿਹਨੂੰ ਘਰੇ ਬੁੜਾ ਜਾਂ ਬੁੜੀ ਕਿਹਾ ਜਾਂ ਦੁਨੀਆ ਵੀ ਬੁੜਾ ਬੁੜੀ ਕਹਿੰਦੀ।
ਬੁੜਾ ਬੁੜੀ ਕਹਿੰਦੀ ਹੈ, ਸਹੀ ਗੱਲ।
ਮਰਨ ਤੋਂ ਬਾਅਦ ਅਸੀਂ ਕਹਿੰਦੇ ਵੱਡਾ ਕਰਤਾ। ਮੇਰਾ ਇੱਕ ਦੋਸਤ ਇੱਥੇ ਹਰੀਕੇ ਕਹਿੰਦਾ ਜੀ ਅਸੀਂ ਨਾ ਹਰਪਾਲ ਜੀ ਆਪਣਾ ਬਾਪੂ ਵੱਡਾ ਕੀਤਾ।
ਹਾਂਜੀ। ਹੂੰ ਅੱਛਾ।
ਮੈਂ ਉਹ ਮੇਥੋਂ ਨਾ ਦੇ ਸੰਸਕਾਰ ਤੇ ਜਾਇਆ ਗਿਆ ਨਾ ਫੁੱਲਾਂ ਦੇ ਭੋਗ ਤੇ ਗਿਆ, ਤੇ ਮੈਨੂੰ ਕਹਿੰਦਾ ਜੀ ਇਹ ਬਾਪੂ ਵੱਡਾ ਕੀਤਾ।
ਅੱਛਾ।
ਮੈਂ ਅੱਛਾ, ਜਦੋਂ ਕਥਾ ਕਰਨੀ ਸੀ ਮੈਨੂੰ ਪਹਿਲਾਂ ਚਾਹ ਪਿਆਉਣ ਲੱਗ ਪਿਆ ਤੇ ਮੈਂ ਉੱਥੇ ਚਲਾ ਗਿਆ ਤੇ ਮੈਨੂੰ ਕਹਿੰਦਾ ਇਹ ਬਾਪੂ ਵੱਡਾ ਕੀਤਾ। ਮੈਂ ਅੱਛਾ, ਮੈਂ ਕਿਵੇਂ ਵੱਡਾ ਕੀਤਾ? ਉਹ ਕਹਿੰਦਾ ਅਰਥੀ ਤੇ ਨਾ ਇਹ ਗਵਾਰੇ ਗਬੂਰੇ ਲਾਏ, ਭਕਾਨੇ ਭਕੋਨੇ ਵਾਹ ਵਾਹ ਲਾਏ, ਫੁੱਲ ਲਾਏ ਤੇ ਅਸੀਂ ਨਾ ਵਾਹ ਵਾਹ ਉਹ ਛੁਹਾਰੇ ਛੂਰੇ ਵਾਹ ਵਾਹ ਕੋ ਵੰਡਿਆ, ਵੀ ਅਸੀਂ ਵੱਡਾ ਕੀਤਾ।
ਅੱਛਾ। ਅੱਛਾ। ਸ਼ੁਕਰ ਕੀਤਾ ਵੀ ਸਾਡੇ ਮਗਰੋਂ ਲੱਥਾ।
ਤੇ ਮੈਂ ਉਹੋ ਜਿਹੇ ਮੈਂ ਮਜ਼ਾਕੀਆ ਲਹਿਜੇ 'ਚ ਮੈਂ ਫਿਰ ਅੱਛਾ ਫਿਰ ਬਾਪੂ ਵੱਡਾ ਹੋ ਗਿਆ।
ਹੂੰ ਅੱਛਾ।
ਉਹਨੇ ਜਦੋਂ ਮੈਂ ਗੱਲ ਕਹੀ ਨਾ ਬਾਪੂ ਵੱਡਾ ਹੋ ਗਿਆ, ਹੱਸਣ ਲੱਗ ਪਿਆ।
ਹੂੰ
ਮੈਂ ਅੱਛਾ ਫਿਰ ਬਾਪੂ ਵੱਡਾ ਹੋ ਗਿਆ।
ਉਹ ਭਲਿਓ ਬਾਪੂ ਵੱਡਾ ਕਰੋ ਜਿਉਂਦਿਆਂ ਨੂੰ, ਮਰੇ ਨੂੰ ਮੰਜਾ ਦਿੱਤਾ ਤੇ ਕੀ ਦਿੱਤਾ?
ਜਿਉਂਦਿਆਂ
ਜਿਉਂਦੇ ਨੂੰ ਨਵਾਂ ਮੰਜਾ ਲੈ ਕੇ ਦਿਓ।
ਬਿਲਕੁਲ
ਮਰੇ ਨੂੰ ਨਵਾਂ ਬਿਸਤਰਾ ਦਿੱਤਾ ਤੇ ਕੀ ਦਿੱਤਾ? ਮੈਂ ਕਹਿੰਦਾ ਜਿਉਂਦੇ ਨੂੰ ਲੈ ਕੇ ਦਿਓ। ਮਰੇ ਨੂੰ ਨਵੇਂ ਕੱਪੜੇ ਪਾਏ ਤੇ ਕੀ ਪਾਏ? ਜਿਉਂਦੇ ਨੂੰ ਨਵੇਂ ਕੱਪੜੇ ਪਾ ਕੇ ਦਿਓ।
ਬਿਲਕੁਲ ਬਿਲਕੁਲ।
ਮਰੇ ਦੇ ਮੂੰਹ 'ਚ ਕਿਲੋ ਘਿਓ ਧੱਕੇ ਨਾ ਪਾਇਆ ਤੇ ਕੀ ਪਾਇਆ? ਜਿਉਂਦੇ ਦੀ ਕੌਲੀ 'ਚ ਮੈਂ ਨਾ ਇੱਕ ਚਮਚ ਘਿਓ ਪਾ ਦਿਆ ਕਰੋ।
ਜਿਉਂਦੇ ਬਿਲਕੁਲ, ਉਹ ਉਨੇ 'ਚ ਹੀ ਖੁਸ਼ ਆ।
ਤੇ ਮੈਂ ਨੌਵਾਂ ਦੀ ਜਿਹੜੀ ਗੱਲ ਕੀਤੀ, ਵੇਖੋ ਨੌਵਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਵੀ ਇਹ ਅਸਲੀ ਮਾਂ-ਬਾਪ ਨੇ ਜਿਹੜੇ ਘਰ ਵਿਆਹ ਕੇ ਤੁਸੀਂ ਆਈਆਂ ਜੇ, ਜੇ ਪਿਓ ਜੇ ਤੁਹਾਡੇ ਪਤੀ ਦੇ ਮਾਂ ਪਿਓ ਤੇ ਤੁਹਾਡਾ ਵੀ ਮਾਂ ਪਿਓ।
ਬਿਲਕੁਲ ਬਿਲਕੁਲ
ਇਹ ਸੱਸ ਸਹੁਰੇ ਦੀ ਸੇਵਾ ਵੀ ਰੱਬ ਦੀ ਸੇਵਾ ਹੈ।
ਬਿਲਕੁਲ।
ਕਈਆਂ ਨੇ ਤੇ ਭੈਣ ਜੀ ਭਗਤੀ ਕਰਕੇ ਆਪਣੇ ਨਾਮ ਦੇ ਅੱਗੇ ਭਗਤ ਸ਼ਬਦ ਲਵਾਇਆ, ਤੇ ਕਈਆਂ ਨੇ ਮਾਂ-ਬਾਪ ਦੀ ਸੇਵਾ ਕਰਕੇ ਭਗਤ ਬਣ ਗਏ।
ਹੂੰ ਬਿਲਕੁਲ ਬਿਲਕੁਲ
ਮੈਨੂੰ ਲੱਗਦਾ ਵੀ ਗੁਰੂ ਗ੍ਰੰਥ ਸਾਹਿਬ ਨੂੰ ਆਪਾਂ ਸਾਰੇ ਮੰਨਣ ਵਾਲੇ ਆ, ਸਾਡੇ ਸਰੋਤੇ ਵੀ। ਮੈਨੂੰ ਲੱਗਦਾ ਵੀ ਪੰਦਰਾਂ ਭਗਤਾਂ ਦੇ ਨਾਮ ਹੋ ਸਕਦਾ ਵੀ ਆਪਾਂ ਸਾਰਿਆਂ ਨੂੰ ਸਰੋਤਿਆਂ ਨੂੰ ਵੀ ਤੁਹਾਨੂੰ ਜ਼ਬਾਨੀ ਯਾਦ ਨਾ ਹੋਣ, ਪਰ ਇੱਕ ਭਗਤ ਦੀ ਬਾਣੀ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਬੱਚੇ ਬੱਚੇ ਦੀ ਜ਼ੁਬਾਨ ਤੇ ਭਗਤ ਦਾ ਨਾਂ ਕਿਹੜਾ ਭਗਤ ਏ?
ਬਿਲਕੁਲ। ਨਹੀਂ ਹੋਣੀ। ਬਿਲਕੁਲ।
ਕਹਿੰਦੇ ਸਰਵਣ ਭਗਤ।
ਸਰਵਣ।
ਸਰਵਣ ਭਗਤ ਦੀ ਮੈਂ ਜੀਵਨੀ ਪੜ੍ਹੀ ਹੈ, ਤੁਹਾਨੂੰ ਸਮਾਂ ਮਿਲਿਆ ਤੇ ਪੜ੍ਹਿਆ ਜੀ।
ਬਿਲਕੁਲ।
ਉਹਨੇ ਭਗਤੀ ਨਹੀਂ ਕੀਤੀ, ਇਬਾਦਤ ਨਹੀਂ ਕੀਤੀ, ਉਹਨੇ ਮਾਂ-ਬਾਪ ਦੀ ਸੇਵਾ ਇੰਨੀ ਸ਼ਿੱਦਤ ਦੇ ਨਾਲ ਕੀਤੀ ਵੀ ਭਗਤਾਂ ਦੀ ਸ਼੍ਰੇਣੀ 'ਚ ਉਹਦਾ ਨਾਂ ਦਰਜ ਹੋ ਗਿਆ।
ਹੁਣ ਮਾਂ ਬਾਪ ਦੀ ਸੇਵਾ ਕੀਤੀ ਉਹਨੇ। ਬਿਲ
ਇੱਕ ਤੇ ਭਗਤ ਕਰਕੇ ਭਗਤ ਬਣਿਆ, ਭਗਤੀ ਕਰਕੇ ਭਗਤ ਬਣਿਆ, ਭਗਤੀ ਕਰਨੀ ਪਈ।
ਬਿਲਕੁਲ ਬਿਲਕੁਲ
ਇੱਕ ਮਾਂ-ਬਾਪ ਦੀ ਸੇਵਾ ਕਰਕੇ ਭਗਤ ਬਣ ਗਿਆ।
ਬਿਲਕੁਲ
ਮਾਂ-ਬਾਪ ਦੀ ਸੇਵਾ ਵੀ ਰੱਬ ਦੀ ਸੇਵਾ ਜੀ।
ਬਿਲਕੁਲ ਬਿਲਕੁਲ
ਮਾਂ-ਬਾਪ ਦੀਆਂ ਅਸੀਸਾਂ ਤਾਰ ਦਿੰਦੀਆਂ, ਪਰ ਹਰੇਕ ਦੇ ਹਿੱਸੇ ਨਹੀਂ ਆਉਂਦੀਆਂ।
ਬਿਲਕੁਲ ਬਿਲਕੁਲ।
ਦੁਕਾਨ ਦੀ ਕੀਮਤ ਹੋ ਸਕਦੀ, ਮਕਾਨ ਦੀ ਕੀਮਤ ਹੋ ਸਕਦੀ, ਪਰ ਮਾਂ-ਬਾਪ ਦੀ ਅਸੀਸ ਦੀ ਕੋਈ ਕੀਮਤ ਨਹੀਂ।
ਕੀਮਤ ਨਹੀਂ। ਅੱਛਾ ਵੀਰ ਜੀ, ਜਦੋਂ ਤੁਸੀਂ ਗੱਲ ਕਰ ਰਹੇ ਸੀ ਮੇਰੇ ਜ਼ਿਹਨ 'ਚ ਇੱਕ ਸਵਾਲ ਆਇਆ ਜੋ ਕਿ ਮੈਂ ਅਕਸਰ ਵੇਖਦੀ ਹਾਂ, ਮੈਂ ਵੀ ਸਮਾਜ ਦੇ ਵਿੱਚ ਵਿਚਰਦੀ ਹਾਂ, ਹਨਾ, ਜਿਉਂਦੇ ਜੀ ਅਸੀਂ ਬਜ਼ੁਰਗਾਂ ਨੂੰ ਪਾਣੀ ਦੀ ਘੁੱਟ ਨਹੀਂ ਦਿੰਦੇ, ਮਰ ਜਾਂਦੇ ਆ ਤਰਸਦੇ।
ਹੂੰ ਹੂੰ
ਕਈ ਪਰਿਵਾਰ ਮੈਂ ਇਦਾਂ ਦੇ ਵੇਖੇ ਆ ਜਿਹੜੇ ਬਜ਼ੁਰਗਾਂ ਦੇ ਮੰਜੇ ਤੂੜੀ ਵਾਲੇ ਕਮਰੇ 'ਚ,
ਹਾਂ, ਬਿਲਕੁਲ ਸੱਚ ਹੈ।
ਤੂੜੀ ਵਾਲੇ ਕਮਰੇ 'ਚ ਆ, ਉਹਨਾਂ ਦੀ ਦੇਖਭਾਲ ਨਹੀਂ, ਤੇ ਮਰਨ ਤੋਂ ਬਾਅਦ ਉਹਨਾਂ ਨੂੰ ਜਲਦੀ ਜਲਦੀ ਘਰਦਿਆਂ ਲਈ ਨਵਾਇਆ ਜਾਂਦਾ ਵੀ ਗਲੇ ਆ ਥੱਲੋਂ ਲੱਗੇ ਹੋਏ ਆ, ਜੇ ਲੋਕ ਨੇ ਜੇ ਵੇਖ ਲਿਆ ਤਾਂ ਲੋਕ ਸਾਡਾ ਮਜ਼ਾਕ ਉਡਾਉਣਗੇ, ਉਦੋਂ ਸਾਨੂੰ ਸ਼ਰਮ ਆ ਜਾਂਦੀ ਹੈ।
ਲੋਕ ਨਾ ਕਹਿਣ ਆ ਗਏ ਲੋਕ। ਹੂੰ
ਸੋ ਇੱਕ ਤਾਂ ਜੀ ਘਰੋਂ ਚਲਾ ਜਾਣਾ, ਚਾਹੇ ਜਵਾਨ ਆ ਚਾਹੇ ਅੱਸੀ ਸਾਲ ਦਾ ਬਜ਼ੁਰਗ ਆ, ਉਹਨੇ ਦੁਬਾਰਾ ਦੁਨੀਆ ਤੇ ਨਹੀਂ ਆਉਣਾ।
ਹੂੰ ਬਿਲਕੁਲ। ਹੂੰ
ਆ ਜਿਹੜਾ ਇੱਕ ਨਵਾਂ ਡਰਾਮਾ ਕ੍ਰੀਏਟ ਕਰਦੇ ਆ, ਪਕੌੜੇ ਬਣਾ ਲਓ, ਜਲੇਬੀਆਂ ਬਣਾ ਲਓ, ਵੱਡਾ ਕਰ ਲਓ, ਮੈਨੂੰ ਨਹੀਂ ਲੱਗਦਾ ਇਹ ਕਿਸੇ ਹੱਦ ਤੱਕ ਜਾਇਜ਼ ਆ। ਤੁਸੀਂ ਇਸ ਚੀਜ਼ ਨੂੰ ਕਿਵੇਂ ਵੇਖਦੇ ਹੋ?
ਇਹ ਤੇ ਪਖੰਡ ਹੈ ਜੀ। ਜੇ ਗੁਰਬਾਣੀ ਅਨੁਸਾਰ ਗੱਲ ਕਰੀਏ ਤੇ ਗੁਰਬਾਣੀ ਚ ਆਂਦੇ ਜੀਵਤ ਪਿੱਤਰ ਨਾ ਮਾਨੇ ਕੋ ਮੋਇਆ ਸਾਧ ਕਰਾਹੀ। ਕਹਿੰਦੇ ਜਿਉਂਦਿਆਂ ਦੀ ਸੇਵਾ ਨਹੀਂ ਕੀਤੀ ਤੇ ਮਰਨ ਤੋਂ ਬਾਅਦ ਇਕੱਠ।
ਬਿਲਕੁਲ
ਚਲੋ ਗੱਲ ਚੱਲੀ, ਹੁਣ ਮੈਂ ਇੱਕ ਫਿਰ ਤੁਹਾਨੂੰ ਇਹ ਸਾਖੀ ਸੁਣਾ ਹੀ ਦਿੰਦਾ।
ਬਿਲਕੁਲ।
ਡਾਕਟਰ ਤਾਰਨ ਸਿੰਘ ਨੇ ਲਿਖਿਆ।
ਜੀ
ਡਾਕਟਰ ਤਾਰਨ ਸਿੰਘ ਕਹਿੰਦੇ ਦੁਆਬੇ ਦੇ ਦੋ ਬੇਬੇ ਤੇ ਬਾਪੂ, ਦੁੱਖਾਂ ਦੇ ਸੁੱਖਾਂ ਦੇ ਸਾਥੀ।
ਜੀ ਬਿਲਕੁਲ।
ਬੇਬੇ ਰਿੰਨਿਆ ਕਰੇ, ਬਾਪੂ ਖਾਇਆ ਕਰੇ, ਬੜਾ ਸੋਹਣਾ ਜੀਵਨ ਬਸਰ ਹੋ ਰਿਹਾ ਸੀ।
ਜੀ।
ਅਕਾਲ ਪੁਰਖ ਦਾ ਭਾਣਾ ਵੀ ਮਾਤਾ ਨੂੰ ਸੱਦਾ ਆ ਗਿਆ, ਮਾਤਾ ਸਦੀਵ ਵਿਛੋੜਾ ਦੇ ਗਈ ਬਾਪੂ ਨੂੰ।
ਜੀ।
ਬਾਪੂ ਰਹਿ ਗਿਆ ਇਕੱਲਾ, ਮਾਤਾ ਦੇ ਸਾਰੇ ਕਾਰ ਵਿਹਾਰ ਕੀਤੇ।
ਹੂੰ।
ਕਹਿੰਦੇ ਵੀ ਹੁਣ ਇੱਕ ਸਰਦਾਰ ਬੰਦਾ ਅੱਜ ਮੰਗ ਕੇ ਖਾਣ ਲਈ ਮਜਬੂਰ ਹੋ ਗਿਆ।
ਬਿਲਕੁਲ।
ਅੱਜ ਸ਼ਰੀਕਾਂ ਦਾ ਬੂਹਾ ਖੜਕਾਉਂਦਾ, ਸਵੇਰੇ ਕਿਸੇ ਦਾ, ਸ਼ਾਮ ਨੂੰ ਕਿਸੇ ਦਾ। ਅੱਗੇ ਬੇਬੇ ਪਕਾਉਂਦੀ ਸੀ, ਹੁਣ ਖਾਣ ਲਈ ਕਿਸੇ ਦਾ ਬੂਹਾ ਖੜਕਾਉਂਦਾ।
ਬਿਲਕੁਲ।
ਕਹਿੰਦੇ ਬਾਪੂ ਤਿੰਨ ਕੁ ਮਹੀਨੇ ਕੱਢਦਾ, ਬਾਪੂ ਹੀ ਚੜ੍ਹਾਈ ਕਰ ਜਾਂਦਾ।
ਜੀ।
ਬਾਪੂ ਜਦੋਂ ਚੜ੍ਹਾਈ ਕਰ ਜਾਂਦਾ, ਉਹਦੇ ਦੋ ਪੁੱਤਰ ਨੇ, ਇੱਕ ਕੈਨੇਡਾ ਦੀ ਧਰਤੀ ਤੇ ਇੱਕ ਅਮਰੀਕਾ ਦੀ ਧਰਤੀ ਤੇ, ਪਰਿਵਾਰ ਸਮੇਤ ਹੀ।
ਹਾਂਜੀ।
ਪਿੰਡ ਵਾਲੇ ਫੋਨ ਕਰਦੇ ਨੇ, ਪੰਚ ਸਰਪੰਚ, ਕਹਿੰਦੇ ਪਿੱਛੇ ਤੁਹਾਡੀ ਮਾਤਾ ਮਰੀ ਸੀ ਤਿੰਨ ਮਹੀਨੇ ਪਹਿਲਾਂ, ਤੁਸੀਂ ਆਏ ਨਹੀਂ, ਤੁਸੀਂ ਇੰਨੇ ਰੁੱਝ ਗਏ, ਜਿਸ ਮਾਂ ਨੇ ਜਨਮ ਦਿੱਤਾ ਤੁਸੀਂ ਉਹਦੇ ਲਈ ਵੀ ਉਹਦੇ ਅੰਤਮ ਕਿਰਿਆ ਕਰਮ ਲਈ ਟਾਈਮ ਨਹੀਂ ਕੱਢਿਆ, ਉਹ ਬਾਪੂ ਤੁਹਾਡੇ ਨੇ ਕਿਰਿਆ ਕਰਮ ਕਰ ਲਏ, ਹੁਣ ਬਾਪੂ ਹੋਰੀ ਆਓਗੇ ਕਿ ਪਿੰਡ ਵਾਲੇ ਕਰ ਲੈਣ?
ਹੂੰ। ਟਾਈਮ ਨਹੀਂ ਕੱਢ ਸਕੇ। ਬਿਲਕੁਲ।
ਹੁਣ ਸ਼ਰਮ ਮਹਿਸੂਸ ਹੋਈ, ਆਂਦੇ ਵੀ ਨਹੀਂ ਨਹੀਂ ਅਸੀਂ ਦੋਵੇਂ ਭਰਾ ਆ ਰਹੇ, ਇਮੀਡੀਏਟ ਜਿਹੜੀ ਫਲਾਈਟ ਮਿਲਦੀ ਅਸੀਂ ਆ ਰਹੇ, ਤੁਸੀਂ ਫਰੀਜ਼ ਕਰ ਦਿਓ ਸਾਡੇ ਬਾਪੂ ਨੂੰ, ਫਰਿੱਜ 'ਚ ਰੱਖ ਦਿਓ।
ਜੀ, ਬਿਲਕੁਲ।
ਕਹਿੰਦੇ ਫਰਿੱਜ 'ਚ ਰੱਖਿਆ ਗਿਆ। ਦੂਜੇ ਤੀਜੇ ਦੋਵੇਂ ਪੁੱਤ ਆਏ, ਹੱਥੀਂ ਸੰਸਕਾਰ ਕੀਤਾ, ਫੁੱਲ ਚੁਗੇ, ਸਾਰੇ ਕਰਮ ਕਿਰਿਆ ਕਰਮ ਹੋਏ।
ਹੂੰ।
ਹੁਣ ਭੋਗ ਦਾ ਸਮਾਂ ਆਇਆ, ਇੱਕ ਦਿਨ ਪਹਿਲਾਂ ਦੋਵੇਂ ਭਰਾ ਬਹਿੰਦੇ ਨੇ, ਕਹਿੰਦੇ ਸੱਦਣਾ ਕਿਹਨੂੰ ਕਿਹਨੂੰ?
ਬਿਲਕੁਲ ਬਿਲਕੁਲ।
ਕਹਿੰਦਾ ਮੇਰਾ ਇਰਾਦਾ ਖੁੱਲਾ ਸੱਦਾ ਦਈਏ।
ਹੂੰ।
ਪੜ੍ਹੇ ਲਿਖੇ ਸੀ, ਆਂਦਾ ਟੀਵੀ 'ਚ ਇਸ਼ਤਿਹਾਰ ਵੀ ਦਈਏ ਵੀ ਫਲਾਣੇ ਸਹੁੰ ਦਾ ਭੋਗ ਪੈਣਾ ਤੇ ਖੁੱਲਾ ਲੰਗਰ ਵਰਤਿਆ ਵਰਤੇਗਾ, ਅਟੁੱਟ ਲੰਗਰ ਵਰਤੇਗਾ ਤੇ ਹਰੇਕ ਨੂੰ ਖੁੱਲਾ ਸੱਦਾ ਹੈ।
ਹੂੰ। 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 ਬਿਲਕੁਲ।
ਅਖਬਾਰਾਂ 'ਚ ਇਸ਼ਤਿਹਾਰ ਦਿੱਤੇ, ਟੀਵੀ 'ਚ ਐਡ ਦਿੱਤੀ ਤੇ ਭੋਗ ਦਾ ਸਮਾਂ ਆ ਗਿਆ।
ਬਿਲਕੁਲ। ਹੂੰ।
ਭੋਗ ਦਾ ਸਮਾਂ ਆ ਗਿਆ ਤੇ ਹੁਣ ਭੋਗ ਤੋਂ ਕੁਝ ਕੁ ਸਮਾਂ ਪਹਿਲਾਂ ਪਿੰਡ ਦਾ ਇੱਕ ਅਮਲੀ, ਭਲਿਆਂ ਵੇਲੇ ਦੀ ਗੱਲ ਕੀਤੀ ਡਾਕਟਰ ਤਾਰਾ ਸਿੰਘ ਨੇ, ਪਿੰਡ 'ਚ ਇੱਕ ਅਮਲੀ, ਉਦੋਂ ਇੱਕ ਅੱਧਾ ਅਮਲੀ ਹੁੰਦਾ ਸੀ ਤੇ ਪਤੇ ਦੀ ਗੱਲ ਕਰਦਾ, ਇਹਦੇ ਘਰ ਘਰ ਅਮਲੀ ਨੇ, ਅੱਜ ਦੀ ਗੱਲ ਨਾ ਹੀ ਕਰੀਏ।
ਹੂੰ। ਹੂੰ। ਬਿਲਕੁਲ ਬਿਲਕੁਲ।
ਉਹ ਕਹਿੰਦੇ ਅਮਲੀ ਆਇਆ, ਜਦੋਂ ਪੰਡਾਲ 'ਚ ਆਇਆ ਉਹਨਾਂ ਨੇ ਕੀ ਵੇਖਿਆ, ਕਿਤੇ ਸ਼ਾਹੀ ਪਨੀਰ, ਕਿਤੇ ਮਟਰ ਪਨੀਰ, ਕਿਤੇ ਰਸਗੁੱਲੇ, ਕਿਤੇ ਗੁਲਾਬ ਜਾਮਣ, ਬੜਾ ਕੁਝ ਰਿੱਝਣ ਡਿਆ। ਉਹਦੇ ਕੋਲ ਰਿਹਾ ਨਹੀਂ ਗਿਆ, ਉਹਨੇ ਉਹਦੇ ਦੋਵਾਂ ਮੁੰਡਿਆਂ ਨੂੰ ਨਾ ਜਿਹੜੇ ਕੈਨੇਡਾ ਅਮਰੀਕਾ ਵਾਲੇ ਸੀ, ਕਹਿੰਦਾ ਉਰਾ ਹਰਬੰਸਿਆਂ, ਉਰਾ ਕੁਲਵੰਸਿਆਂ, ਰਾਤੀ ਤੁਹਾਡਾ ਬੁੜਾ ਮੇਰੇ ਸੁਪਨੇ 'ਚ ਆਇਆ।
ਹੂੰ। ਹੂੰ। ਹੂੰ।
ਹੁਣ ਜਿਹੜੇ ਮੇਰੇ ਵਰਗੇ ਲਾਗੇ ਉਹ ਵੀ ਲਾਗੇ ਹੋ ਗਏ ਵੀ ਅਮਲੀ ਟੋਟਕਾ ਮਾਰਨ ਲੱਗਾ। ਉਹ ਵੀ ਆਂਦੇ ਦੋਵੇਂ ਪੁੱਤ ਆਂਦੇ ਵੀ ਹਾਂ ਫਿਰ ਤਾਇਆ ਸਾਡਾ ਬਾਪੂ ਰਾਤ ਤੇਰੇ ਸੁਪਨੇ 'ਚ ਆ ਕੇ ਕਹਿੰਦਾ ਕੀ?
ਹੂੰ।
ਮੈਂ ਹੂ ਬਹੂ ਉਹੀ ਬੋਲਾਂਗਾ ਜੋ ਕਿਤਾਬ 'ਚ ਲਿਖਿਆ।
ਹੂੰ।
ਉਹ ਕਹਿੰਦਾ ਵੀ ਸਵੇਰੇ ਮੇਰੇ ਕੰਜਰ ਪੁੱਤਰਾਂ ਨੂੰ ਜਾ ਕੇ ਕਹਿ ਦਿਆ ਜੀ, ਜਿੰਨਾ ਲੰਗਰ ਤੁਸੀਂ ਲੋਕਾਂ ਨੂੰ ਖਵਾ ਦੇਣਾ, ਇੰਨਾ ਕਿਤੇ ਆਪਣੇ ਬੁੜੇ ਨੂੰ ਖਵਾਉਂਦੇ, ਬੁੜਾ ਦਸ ਸਾਲ ਨਹੀਂ ਸੀ ਮਰਦਾ।
ਹੂੰ। ਵਾਹਿਗੁਰੂ, ਬਹੁਤ ਵੱਡੀ ਗੱਲ ਹੈ ਇਹ।
ਵੀ ਬੁੜਾ ਤੇ ਮਰ ਗਿਆ ਭੁੱਖ ਨਾਲ ਜੂਝਦਾ, ਸ਼ਰੀਕੇ ਦਾ ਬੂਹਾ ਖੜਕਾ ਸਵੇਰੇ, ਕਦੀ ਸ਼ਾਮ ਨੂੰ ਸ਼ਰਮ ਦਾ ਮਾਰਾ ਭੁੱਖ ਨਾਲ ਜੂਝਦਾ ਮਰ ਗਿਆ।
ਬਿਲਕੁਲ ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ ਬਿਲਕੁਲ।
ਅੱਜ ਤੁਹਾਡਾ ਲੰਗਰ ਲਾਇਆ ਕੀ ਆਂਦਾ। ਇਹ ਜਿਹੜੀ ਤੁਸੀਂ ਗੱਲ ਕੀਤੀ ਸੀ ਨਾ ਵੀ ਮਗਰੋਂ ਇਕੱਠ ਕੀਤੇ, ਹੁਣ ਜਿਹੜੇ ਮਾਂ-ਬਾਪ ਘਰ ਲਈ ਮਰ ਜਾਂਦੇ ਨੇ, ਬੱਚਿਆਂ ਦੀਆਂ ਖੁਸ਼ੀਆਂ ਲਈ ਸਾਰੀ ਜ਼ਿੰਦਗੀ ਮਰ ਜਾਂਦੇ ਨੇ, ਘਰ ਬਣਾਉਂਦੇ ਬਣਾਉਂਦੇ ਮਰ ਜਾਂਦੇ ਨੇ, ਉਹਨਾਂ ਨੂੰ ਬਾਈ ਤੂੜੀ ਵਾਲਾ ਕੋਠਾ ਨਸੀਬ ਹੁੰਦਾ, ਲਾਣੀ ਮੰਜੀ ਨਸੀਬ ਹੁੰਦੀ।
ਬਿਲਕੁਲ। ਬਿਲਕੁਲ। ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ।
ਮੈਂ ਕਹਿੰਦਾ ਵੀ ਸਤਿਕਾਰ ਘਰਾਂ ਤੋਂ ਬਹਾਲ ਕਰੀਏ।
ਬਿਲਕੁਲ।
ਇਹ ਬਿਰਧ ਆਸ਼ਰਮ ਸਰਕਾਰ ਨੇ ਬਣਾਏ ਜ਼ਰੂਰ ਹੋਣਗੇ, ਪਰ ਸਰਕਾਰ ਕਹਿੰਦੀ ਨਹੀਂ ਵੀ ਛੱਡ ਕੇ ਆਓ, ਕਿਤੇ ਨਾ ਕਿਤੇ ਅਸੀਂ ਕਸੂਰਵਾਰ ਹਾਂ, ਜ਼ਿੰਮੇਵਾਰ ਅਸੀਂ ਹਾਂ।
ਛੱਡ ਕੇ ਆਓ, ਜ਼ਿੰਮੇਵਾਰ ਹਾਂ ਅਸੀਂ।
ਵੇਖੋ ਵਾਰੀ ਤੁਹਾਡੀ ਵੀ ਆਉਣੀ ਅੱਜ, ਮਾਂ-ਬਾਪ ਦਾ ਸਤਿਕਾਰ ਕਰੋ।
ਬਿਲਕੁਲ।
ਪਿਛਲੇ ਸਮਿਆਂ ਦੇ ਵਿੱਚ ਆਪਾਂ ਵੇਖਦੇ ਹਾਂ ਵੀ ਬਜ਼ੁਰਗਾਂ ਦਾ ਬੜਾ ਸਤਿਕਾਰ ਹੁੰਦਾ ਹੈ, ਬਜ਼ੁਰਗਾਂ ਦੇ ਕਹੇ ਤੇ ਸਾਰੇ ਕੰਮ ਹੁੰਦੇ ਸੀ, ਬਜ਼ੁਰਗ ਘਰ ਦਾ ਆਗੂ ਹੁੰਦਾ ਸੀ, ਕਿਸੇ ਦੇ ਧੀ ਪੁੱਤਰ ਉਹ ਆਪ ਹੀ ਰਿਸ਼ਤਾ ਕਰ ਆਉਂਦਾ ਸੀ। ਅੱਜ ਅਸੀਂ ਆਨੇ ਐਡਵਾਂਸ ਹੋ ਗਏ ਆ, ਅੱਜ ਕੁੜੀ ਕਹਿੰਦੀ ਵੀ, ਪੋਤੀ ਕਹਿੰਦੀ ਵੀ ਬਾਪੂ ਨੇ ਵਿਆਹ ਕਰਾਉਣਾ ਕਿ ਮੈਂ ਕਰਾਉਣਾ ਹੈ? ਪੋਤਾ ਕਹਿੰਦਾ ਵਿਆਹ ਮੈਂ ਕਰਾਉਣਾ।
ਬਿਲਕੁਲ
ਹਾਲਾਂਕਿ ਜਿਹੜੇ ਬਾਪੂ ਰਿਸ਼ਤੇ ਲੱਭਦੇ ਸੀ ਉਹ ਅੱਜ ਤੱਕ ਵੀ ਵੱਸਦੇ ਨੇ, ਆਪਣੇ ਲੱਭੇ ਰਿਸ਼ਤੇ ਸਾਲਾਂ 'ਚ ਮੈਂ ਡਾਈਵੋਰਸ ਹੁੰਦੇ ਵੇਖੇ।
ਬਿਲਕੁਲ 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 ਬਿਲਕੁਲ
ਹਾਂਜੀ, ਬਜ਼ੁਰਗਾਂ ਦਾ ਵੇਖੋ, ਬਜ਼ੁਰਗਾਂ ਦਾ ਕਿਹਾ ਤੇ ਸਿਆਣੇ ਕਹਿੰਦੇ ਸਿਆਣੇ ਦਾ ਆਖਿਆ ਤੇ ਔਲੇ ਦਾ ਖਾਧਾ, ਸਿਆਣੇ ਦੇ ਸੰਦੂਕ 'ਚ ਪਾ ਕੇ ਲੈ ਗਏ ਸੀ। ਤੇ ਅੱਜ ਅਸੀਂ ਸਿਆਣਿਆਂ ਦੀ ਸਲਾਹ ਨਹੀਂ ਲੈ ਰਹੇ। ਵੱਡਾ ਮਰਨ ਤੋਂ ਬਾਅਦ ਵੱਡਾ ਨਾ ਕਰੋ, ਉਹਨੂੰ ਨਵਾਂ ਮੰਜਾ ਲੈ ਕੇ ਦਿਓ, ਨਵਾਂ ਬਿਸਤਰਾ, ਨਵੇਂ ਜੁੱਤੀ ਲੈ ਕੇ ਦਿਓ, ਨਵੇਂ ਕੱਪੜੇ ਪਾ ਕੇ ਘੇਰੇ ਘੇਰੇ ਉਹਦੀ ਸਲਾਹ ਲਓ, ਬਾਪੂ ਤੂੰ ਕਹਿਣਾ ਕੀ ਚਾਹੁੰਦਾ?
ਬਿਲਕੁਲ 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 ਬਿਲਕੁਲ।
ਵੇਖੋ, ਪਿਓ ਵਰਗਾ ਤੇ ਮਾਂ ਵਰਗਾ, ਮਾਪਿਆਂ ਵਰਗਾ ਪਿਆਰ ਦੁਨੀਆ ਦਾ ਕੋਈ ਰਿਸ਼ਤਾ ਨਹੀਂ ਜੇ ਦੇ ਸਕਦਾ।
ਨਹੀਂ ਮਿਲਦਾ, ਨਹੀਂ ਮਿਲਦਾ।
ਮਾਂ ਵਰਗਾ ਨਿੱਘ ਤੇ ਪਿਓ ਵਰਗੀ ਹੱਲਾਸ਼ੇਰੀ।
ਤੇ ਪਿਓ ਹੱਲਾ ਸ਼ੇਰੀ
ਕਹਿੰਦੇ ਪਿਓ ਦੀ ਹੱਲਾਸ਼ੇਰੀ ਸ਼ੇਰ ਬਣਾ ਦਿੰਦੀ।
ਸ਼ਨੀਰ ਦਾ ਨਾਮ
ਬੰਦੇ ਨੂੰ ਲੱਖਾਂ ਕਰੋੜਾਂ ਦਾ ਘਾਟਾ ਪਿਆ ਹੋਵੇ ਨਾ, ਪਿਓ ਇੰਨਾ ਹੀ ਕਹਿ ਦੇ ਪੁੱਤਰਾ ਤਗੜਾ ਹੋ, ਨਾਲ ਆ ਤੇਰੇ, ਤੇ ਪੁੱਤ ਤਗੜਾ ਹੋ ਜਾਂਦਾ ਹੈ।
ਮੈਂ ਤੇਰੇ ਨਾਲ ਖੜਾ।
ਵੇਖੋ, ਬਾਪ ਝਿੜਕਦਾ ਜ਼ਰੂਰ ਹੈ, ਹੁਣ ਮਾਂ ਪੋਚੇ ਪਾਉਂਦੀ, ਕਈ ਵਾਰ ਕੋਈ ਕਹੇ ਨਾ ਮਾਂ ਤੇਰਾ ਪੁੱਤ ਨਸ਼ੇ ਦਾ ਆਦੀ ਹੋ ਗਿਆ, ਮਾਂ ਪੋਚੇ ਪਾਉਂਦੀ ਹੈ, ਪਰ ਬਾਪੂ ਕੀ ਕਰਦਾ, ਡਾਂਗ ਖਿੱਚ ਲੈਂਦਾ।
ਬਿਲਕੁਲ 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 ਬਿਲਕੁਲ। ਡਾਂਗ ਖਿੱਚ ਲੈਂਦਾ,
ਬਾਪੂ ਕਿਉਂ ਡਾਂਗ ਖਿੱਚਦਾ? ਕਹਿੰਦਾ ਮੇਰੀ ਅੰਸ਼ ਨੂੰ ਅੱਗੇ ਲੈ ਕੇ ਚੱਲਣਾ। ਹਾਲਾਂਕਿ ਵੇਖੋ, ਪਿਓ ਵਰਗਾ ਪਿਆਰ ਦੁਨੀਆ ਤੋਂ ਕੋਈ ਰਿਸ਼ਤਾ ਦੇ ਨਹੀਂ ਸਕਦਾ।
ਨਹੀਂ ਦੇ ਸਕਦਾ।
ਇੱਕ ਦੁਨੀਆ 'ਚ ਕੇਵਲ ਮੈਨੂੰ ਲੱਗਦਾ ਇਕਲੌਤਾ ਰਿਸ਼ਤਾ ਬਾਪ ਦਾ ਹੈ, ਜਿਹੜਾ ਗੁਰੂ ਦੀ ਹਜ਼ੂਰੀ ਦੇ ਵਿੱਚ ਹੱਥ ਜੋੜ ਕੇ ਅਰਦਾਸ ਕਰਦਾ, ਕਹਿੰਦਾ ਵਾਹਿਗੁਰੂ ਜਿੱਦਣ ਮੇਰਾ ਪੁੱਤ ਮੈਨੂੰ ਕੱਟ ਜਾਏਗਾ ਮੈਨੂੰ ਖੁਸ਼ੀ ਹੋਏਗੀ।
ਖੁਸ਼ੀ ਹੋਏਗੀ।
ਕਾਹਦੇ 'ਚ? ਵਰਤੋਂ ਵਰਤਾ ਦੇ ਵਿੱਚ, ਸੰਪਤੀ ਦੇ ਵਿੱਚ, ਹਾਂਜੀ, ਸੰਸਕਾਰਾਂ ਦੇ ਵਿੱਚ।
ਬਿਲਕੁਲ।
ਇਹ ਗੱਲ ਕੋਈ ਮਾਮਾ ਕਹਿ ਸਕਦਾ ਮੇਰਾ ਭਾਂਜਾ ਮੈਨੂੰ ਕੱਟ ਜੇ, ਕੋਈ ਚਾਚਾ ਕਹਿ ਸਕਦਾ ਮੇਰਾ ਭਤੀਜਾ ਕੱਟ ਜੇ, ਇੱਥੋਂ ਤੱਕ ਸਗਾ ਭਰਾ ਨਹੀਂ ਕਹਿ ਸਕਦਾ ਗੁਰੂ ਜੀ ਹਜ਼ੂਰ ਜੀ ਮੈਨੂੰ ਕੱਟ ਜੇ, ਇਹ ਇਕੱਲਾ ਬਾਪ ਹੀ ਕਹਿ ਸਕਦਾ।
ਨਾ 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 ਨਾ, ਬਿਲਕੁਲ ਨਹੀਂ, ਬਿਲਕੁਲ ਨਹੀਂ, ਨਾ ਨਾ ਨਾ, ਬਿਲਕੁਲ। ਆਂਦੇ ਹੁੰਦੇ ਪਿਓ ਦੀ ਤਾਂ ਜੁੱਤੀ ਘਰੇ ਪਈ ਹੋਵੇ ਨਾ ਤੇ ਉਹ ਵੀ ਲੋਕਾਂ ਲਈ ਬਹੁਤ ਵੱਡਾ ਖੌਫ ਹੁੰਦਾ, ਲੋਕ ਡਰ ਕੇ ਘਰੇ ਵੜਦੇ ਆ।
ਹਾਂ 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 ਬਿਲਕੁਲ ਬਿਲਕੁਲ।
ਕਹਿੰਦੇ ਕਿਸੇ ਬਜ਼ੁਰਗ ਨੂੰ ਕਿਸੇ ਨੇ ਪੁੱਛਿਆ ਵੀ ਤੂੰ ਨਿੰਮੋ ਜਾਣਾ ਹੋਇਆ ਖੜਾ ਕਾਹਤੋਂ ਖੜਾ?
ਹੂੰ
ਉਹ ਕਹਿੰਦਾ ਪੁੱਤਾਂ ਨੂੰ ਲੈ ਗਈਆਂ ਨੌਹਾਂ, ਧੀਆਂ ਨੂੰ ਲੈ ਗਏ ਜਵਾਈ, ਵਾਹ ਏ ਬਜ਼ੁਰਗਾ ਵਾਹ, ਕੀ ਤੇਰੀ ਇਹੀ ਆ ਕਮਾਈ? ਕਹਿੰਦਾ ਮੈਂ ਤਾਂ ਕਮਾਈ ਆ ਕੀਤੀ ਆ, ਪੁੱਤ ਜੰਮਿਆ ਸੀ ਨੌਂ ਨੇ ਵੱਸ ਚ ਕਰ ਲਿਆ, ਧੀ ਜੰਮੀ ਘਰੇ ਨਹੀਂ ਰੱਖ ਸਕਿਆ, ਜਵਾਈ ਲੈ ਗਿਆ।
ਹੂੰ ਹੂੰ ਹੂੰ
ਅੱਜ ਕਹਿੰਦਾ ਬਜ਼ੁਰਗ ਕੱਲੇ ਦਾ ਕੱਲਾ ਰਹਿ ਗਿਆ।
ਹਾਂ ਹਾਂ।
ਸੋ ਜਾਂਦੇ ਜਾਂਦੇ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਆ ਲੋਕਾਂ ਨੂੰ?
ਮੈਂ ਤੇ ਇਹੋ ਮੈਸੇਜ ਦੇਣਾ ਚਾਹੁੰਦਾ ਵੀ ਮਾਂ-ਬਾਪ ਦੀ ਕਦਰ ਕਰੋ। ਇਹ ਭੈਣ ਦੀ ਗੱਲ ਤੋਂ ਮੈਨੂੰ ਇੱਕ ਗੱਲ ਚੇਤੇ ਆ ਗਈ। ਇੱਕ ਨਾ ਬਾਪ ਨੇ ਆਪਣੇ ਪੁੱਤਰ ਨੂੰ ਪੁੱਛਿਆ, ਮੋਢੇ ਤੇ ਹੱਥ ਧਰ ਕੇ ਕਹਿੰਦਾ, ਪੁੱਤਰਾ ਦੁਨੀਆ ਦਾ ਤਾਕਤਵਰ ਕੌਣ ਹੈ?
ਬਿਲਕੁਲ।
ਉਹ ਹਿੱਕ ਤੇ ਹੱਥ ਮਾਰ ਕੇ ਕਹਿੰਦਾ, ਬਾਪੂ ਦੁਨੀਆ ਦਾ ਸਭ ਤੋਂ ਤਾਕਤਵਰ ਮੈਂ।
ਪਰ ਮੈਂ ਕਿੱਡੇ ਪ੍ਰਾਊਡ ਵਾਲੀ ਗੱਲ ਸੀ।
ਬਾਪੂ ਇੱਕਦਮ ਹੈਰਾਨ ਹੋ ਕੇ ਪਿਛਾਂਹ ਹੋ ਕੇ ਕਹਿੰਦਾ, ਪੁੱਤਰਾ ਫਿਰ ਦੁਨੀਆ ਦਾ ਸਭ ਤੋਂ ਕਮਜ਼ੋਰ ਕੌਣ ਹੈ? ਕਹਿੰਦਾ, ਬਾਪੂ ਉਹ ਵੀ ਮੈਂ।
ਹਾਂ।
ਬਾਪੂ ਕਹਿੰਦਾ, ਮੈਨੂੰ ਸਮਝ ਨਹੀਂ ਆਈ ਪੁੱਤਰਾ, ਜਦੋਂ ਮੈਂ ਤਾਕਤਵਰ ਦੀ ਗੱਲ ਕੀਤੀ ਤੂੰ ਕਿਹਾ ਦੁਨੀਆ ਦਾ ਸਭ ਤੋਂ ਤਾਕਤਵਰ ਮੈਂ, ਤੇ ਜੇ ਮੈਂ ਪੁੱਛਿਆ ਦੁਨੀਆ ਦਾ ਸਭ ਤੋਂ ਕਮਜ਼ੋਰ, ਤੂੰ ਕਿਹਾ ਉਹ ਵੀ ਮੈਂ।
ਬਿਲਕੁਲ। ਬਿਲਕੁਲ।
ਮੈਨੂੰ ਗੱਲ ਦੀ ਸਮਝ ਨਹੀਂ ਆਈ। ਕਹਿੰਦਾ, ਬਾਪੂ ਜਦੋਂ ਤੂੰ ਪੁੱਛਿਆ ਸੀ ਨਾ ਦੁਨੀਆ ਦਾ ਸਭ ਤੋਂ ਤਾਕਤਵਰ ਕੌਣ ਹੈ, ਤੇਰਾ ਹੱਥ ਮੇਰੇ ਮੋਢੇ ਤੇ ਸੀ।
ਬਿਲਕੁਲ।
ਮੈਂ ਸੋਚਿਆ ਮੇਰੇ ਪਿਓ ਦਾ ਹੱਥ ਮੇਰੇ ਮੋਢੇ ਤੇ ਆ, ਮੇਰੇ ਤੋਂ ਤਾਕਤਵਰ ਕੌਣ ਹੋ ਸਕਦਾ ਹੈ? ਤੇ ਜਦੋਂ ਤੂੰ ਕਿਹਾ ਸੀ ਨਾ ਦੁਨੀਆ ਦਾ ਸਭ ਤੋਂ ਕਮਜ਼ੋਰ ਕੌਣ ਹੈ, ਤੂੰ ਹੈਰਾਨ ਹੋ ਕੇ ਇੱਕਦਮ ਪਿਛਾਂਹ ਹੋ ਗਿਆ ਸੀ, ਤੇਰਾ ਹੱਥ ਮੇਰੇ ਤੋਂ ਮੋਢੇ ਤੋਂ ਛੁੱਟ ਗਿਆ।
ਬਿਲਕੁਲ ਬਿਲਕੁਲ। ਹੂੰ।
ਮੈਂ ਸੋਚਿਆ ਵੀ ਜੇ ਪਿਓ ਦਾ ਹੱਥ ਹੀ, ਪਿਓ ਦਾ ਸਿਰ ਹੀ, ਪਿਓ ਦਾ ਹੱਥ ਮੇਰੇ ਸਿਰ ਤੇ ਹੀ ਨਹੀਂ, ਸਾਇਆ ਹੀ ਖਤਮ ਹੋ ਗਿਆ, ਤੇ ਮੇਰੇ ਤੋਂ ਕਮਜ਼ੋਰ ਕੌਣ ਹੋ ਸਕਦਾ?
ਹਾਂ। ਬਹੁਤ ਵੱਡੀ ਗੱਲ ਹੈ।
ਅੱਜ ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਜਦੋਂ ਤੁਰ ਜਾਂਦੇ ਨੇ ਨਾ ਮਾਪੇ, ਫਿਰ ਬੰਦਾ ਪੁੱਬਾਂ ਮਾਰ ਕੇ ਰੋਂਦਾ, ਉਹਨਾਂ ਨੂੰ ਯਾਦ ਕਰਦਾ ਹੈ। ਵੇਖੋ, ਮਾਂ ਬਾਪ ਵਰਗਾ ਪਿਆਰ ਦੁਨੀਆ ਦਾ ਕੋਈ ਰਿਸ਼ਤਾ ਦੇ ਨਹੀਂ ਸਕਦਾ।
ਬਿਲਕੁਲ।
ਮਾਂ ਬਾਪ ਵਰਗੀ ਅਸੀਸ, ਦਿਨ ਰਾਤ ਮਾਂ ਤੇ ਬਾਪ ਬੱਚੇ ਦੀ ਸੁੱਖ ਮੰਗਦੇ ਨੇ।
ਬਿਲਕੁਲ।
ਆਪਾਂ ਵੀ ਕਿਸੇ ਬੱਚਿਆਂ ਦੇ ਬਾਪ ਮਾਂ ਬਾਪ ਆ, ਆਪਾਂ ਕੀ ਆਪਾਂ ਸੁੱਖ ਮੰਗਦੇ ਨੇ, ਜਿਵੇਂ ਅਸੀਂ ਮੰਗਦੇ ਉਵੇਂ ਉਹ ਸਾਡੀ ਮੰਗਦੇ ਨੇ।
ਬਿਲਕੁਲ ਬਿਲਕੁਲ।
ਜਿਵੇਂ ਅੱਜ ਅਸੀਂ ਦਿਨ ਰਾਤ ਮਿਹਨਤ ਕਰਕੇ ਤੇ ਆਪਣੇ ਬੱਚਿਆਂ ਦੀਆਂ ਖੁਸ਼ੀਆਂ ਤੋਂ ਆਪਾਂ ਸਭ ਕੁਝ ਵਾਰ ਰਹੇ ਹਾਂ, ਸਾਡੇ ਮਾਪਿਆਂ ਨੇ ਵੀ ਇਵੇਂ ਹੀ ਵਾਰਿਆ ਹੈ।
ਬਿਲਕੁਲ। ਬਿਲਕੁਲ।
ਪਰ ਅੱਜ ਕਿਤੇ ਨਾ ਕਿਤੇ ਸਾਡੇ ਚਿੱਤ ਔਰ ਚੇਤੇ ਦੇ ਵਿੱਚੋਂ ਉਹਨਾਂ ਦੀਆਂ ਇਹ ਚੀਜ਼ਾਂ ਭੁੱਲੀਆਂ ਨੇ।
ਬਿਲਕੁਲ।
ਸੋ ਉਹਨਾਂ ਦੀ ਸੇਵਾ ਕਰਿਆ ਕਰੀਏ। ਮੈਂ ਇੱਕ ਗੱਲ ਕਹਿ ਕੇ ਭੈਣ ਤੋਂ ਖਿਮਾ ਮੰਗ ਲੈਣੀ ਹੈ। ਪ੍ਰੋਫੈਸਰ ਸਾਹਿਬ ਸਿੰਘ, ਜਿਨ੍ਹਾਂ ਦਾ ਟੀਕਾ ਅੱਜ ਹਰੇਕ ਗੁਰਬਾਣੀ ਦੀ ਵਿਆਖਿਆ ਜਦੋਂ ਵੀ ਪੜ੍ਹਦਾ ਤੇ ਉਹਨਾਂ ਦੀ ਵਿਆਖਿਆ, ਉਹਨਾਂ ਦਾ ਟੀਕਾ ਪੜ੍ਹਦਾ।
ਹੂੰ। ਬਿਲਕੁਲ।
ਉਹਨਾਂ ਨੇ ਆਪਣੀ ਕਿਤਾਬ ਦੇ ਵਿੱਚ ਆਪਣੀ ਜੀਵਨੀ 'ਚ ਲਿਖਿਆ, ਕਹਿੰਦਾ ਵੀ ਹਰੇਕ ਬੰਦੇ ਦੇ ਉੱਪਰ ਦੋ ਪ੍ਰਕਾਰ ਦਾ ਕਰਜ਼ਾ ਰਹੇ ਨੇ।
ਬਿਲਕੁਲ।
ਕਿਸੇ ਨੇ ਪੁੱਛਿਆ, ਪ੍ਰੋਫੈਸਰ ਸਾਹਿਬ ਕਿਹੋ ਜਿਹਾ ਕਰਜ਼ਾ?
ਹੂੰ।
ਕਹਿੰਦੇ ਜੀ ਇੱਕ ਕਰਜ਼ਾ, ਕਹਿੰਦਾ ਕਰਜ਼ਾ ਕਿੰਨਾ ਦਾ ਹੈ?
ਬਿਲਕੁਲ।
ਦੋ ਪ੍ਰਕਾਰ ਦਾ ਕਰਜ਼ਾ ਕਿਹੜੇ ਕਿਹੜੇ ਦਾ? ਕਹਿੰਦਾ ਇੱਕ ਉਸ ਅਕਾਲ ਪੁਰਖ ਦਾ, ਜਿਹਨੇ ਚੁਰਾਸੀ ਲੱਖ ਜੂਨਾਂ ਦੇ ਵਿੱਚੋਂ, ਕੀੜੇ ਮਕੌੜਿਆਂ ਦੇ ਵਿੱਚੋਂ, ਹਾਂਜੀ, ਕੁੱਤਿਆਂ ਬਿੱਲਿਆਂ ਦੇ ਵਿੱਚੋਂ ਕੱਢ ਕੇ ਤੈਨੂੰ ਮਨੁੱਖਾ ਜਨਮ ਦਿੱਤਾ, ਇੱਕ ਕਰਜ਼ਾ ਉਹਦਾ।
ਬਿਲਕੁਲ। ਬਿਲਕੁਲ। ਕੱਢ ਕੇ ਤੈਨੂੰ ਇੱਕ ਮਨੁੱਖਾ ਜਨਮ ਦਿੱਤਾ। ਬਿਲਕੁਲ।
ਤੇ ਕਹਿੰਦਾ ਦੂਸਰਾ, ਕਹਿੰਦਾ ਦੂਸਰਾ ਮਾਂ-ਬਾਪ ਦਾ ਜਿਹੜੇ ਜਰੀਆ ਬਣੇ
ਬਿਲਕੁਲ। ਬਿਲਕੁਲ, ਜਿਨ੍ਹਾਂ ਨੇ ਤੈਨੂੰ ਪਾਲ ਪੋਸ ਕੇ ਵੱਡਾ ਕੀਤਾ, ਜਨਮ ਦਿੱਤਾ।
ਜਨਮ ਦਿੱਤਾ। ਕਹਿੰਦਾ ਫਿਰ ਹੁਣ ਕਰਜ਼ਾ ਲਾਹਿਆ ਕਿਵੇਂ ਜਾ ਸਕਦਾ? ਕਹਿੰਦਾ ਬਸ ਅਕਾਲ ਪੁਰਖ ਦਾ ਪ੍ਰਮਾਤਮਾ ਦੀ ਸਿਫਤ ਸਲਾਹ ਕਰਕੇ, ਉਹਦੀ ਵਡਿਆਈ ਕਰਕੇ, ਨਾਮ ਜਪ ਕੇ ਲਾਹਿਆ ਜਾ ਸਕਦਾ।
ਹਾਂ, ਬਿਲਕੁਲ।
ਤੇ ਕਹਿੰਦਾ ਮਾਂ-ਬਾਪ ਦਾ, ਕਹਿੰਦਾ ਮਾਂ-ਬਾਪ ਦੀ ਸੇਵਾ ਕਰਕੇ ਲਾਹਿਆ ਜਾ ਸਕਦਾ।
ਲਾਹਿਆ ਜਾ ਸਕਦਾ, ਪਰ ਅੱਜ ਕੱਲ ਕੋਈ ਲਾਹ ਨਹੀਂ ਰਿਹਾ।
ਹੁਣ ਬਸ ਇਹ ਹੈ ਜੀ, ਕਰਜ਼ਾ ਤੁਹਾਡੇ ਸਿਰ ਤੇ ਆ, ਮੇਰੇ ਤੇ ਵੀ ਏ, ਭੈਣ ਤੇ ਵੀ ਏ, ਸਰੋਤਿਆਂ ਦੇ ਸਿਰ ਤੇ ਹੀ ਏ ਕਿ ਮਾਂ-ਬਾਪ ਦਾ ਕਰਜ਼ਾ ਅਸੀਂ ਮਾਂ-ਬਾਪ ਦੀ ਸੇਵਾ ਕਰਕੇ ਲਾਹ ਸਕਦੇ ਹਾਂ, ਬਿਰਧ ਆਸ਼ਰਮ ਦੇ ਵਿੱਚ ਛੱਡ ਕੇ ਨਹੀਂ ਲਾਹ ਸਕਦੇ।
ਬਿਲਕੁਲ।
ਸੋ ਆਪੋ ਆਪਣੇ ਫਰਜ਼ਾਂ ਦੀ ਸੰਭਾਲ ਕਰੀਏ। ਸਮਾਂ ਤੁਹਾਡੇ ਤੇ ਵੀ ਆਉਣਾ ਬੁਢਾਪਾ, ਇਹ ਨਾ ਸੋਚੋ ਬਿਰਧ ਕਹਿੰਦੇ ਨੇ ਬਿਰਧ ਅਵਸਥਾ ਨੂੰ, ਕਹਿੰਦੇ ਬਾਲ ਜਵਾਨੀ ਔਰ ਬਿਰਧ ਅਵਸਥਾ ਤੀਨ ਅਵਸਥਾ ਜਾਣ। ਇਹ ਅਵਸਥਾ ਤੇਰੇ ਤੇ ਵੀ ਆਉਣੀ ਏ, ਇਹ ਤੇਰੇ ਬੱਚਿਆਂ ਨੇ ਤੈਨੂੰ ਹੀ ਉਸੇ ਆਸ਼ਰਮ ਦੇ ਵਿੱਚ ਛੱਡਣਾ। ਜੋ ਬੱਚੇ ਵੇਖਦੇ ਨੇ ਉਹੀ, ਜੋ ਸਿਆਣੇ ਕਹਿੰਦੇ ਜੋ ਬੀਜੇਗਾ ਉਹ ਵੱਢੇਗਾ।
ਬਿਲਕੁਲ। ਉਹੀ ਵੱਢੇਗਾ।
ਤੇ ਸੋ ਮੈਂ ਇਹੋ ਗੱਲ ਕਹਿਣੀ ਚਾਹੁੰਦਾ ਵੀ ਮਾਂ-ਬਾਪ ਦਾ ਸਤਿਕਾਰ ਆਪਾਂ ਘਰ ਤੋਂ ਬਹਾਲ ਕਰੀਏ, ਘਰਾਂ ਤੋਂ ਬਹਾਲ ਕਰੀਏ।
ਬਿਲਕੁਲ।
ਉਹਨੂੰ ਸੋਹਣੇ ਕੱਪੜੇ ਜੇ ਅਸੀਂ ਪਾਉਣੇ ਤੇ ਉਹ ਵੀ ਸੋਹਣੇ ਕੱਪੜੇ ਪਾਵੇ।
ਬਿਲਕੁਲ ਬਿਲਕੁਲ।
ਜੇ ਆਹ ਸਾਡਾ ਚਿੱਤ ਕਰਦਾ ਘੁੰਮਣ ਨੂੰ ਤੇ ਉਹ ਬਜ਼ੁਰਗਾਂ ਨੂੰ ਵੀ ਲੈ ਕੇ ਜਾਇਆ ਕਰੋ, ਉਹਨਾਂ ਨੂੰ ਪੁੱਛਿਆ ਕਰੋ, ਉਹਨਾਂ ਦੀ ਹਰ ਕੰਮ ਦੇ ਵਿੱਚ ਸਲਾਹ ਲਿਆ ਕਰੋ।
ਬਿਲਕੁਲ।
ਜੇ ਸਮਾਂ ਮਿਲੇ ਆ ਫੋਨਾਂ 'ਚ ਨਾ ਲੱਗੇ ਰਿਹਾ ਕਰੋ, ਇਹਦੇ 'ਚ ਕੁਝ ਨਹੀਂ ਨਿਕਲਣਾ ਪੈਣਾ।
ਬਿਲਕੁਲ।
ਕੁਝ ਬਜ਼ੁਰਗਾਂ ਕੋਲ ਵੀ ਵਿਆਹ ਕਰੋ, ਬਸ ਉਹ ਇਹੋ ਹੀ ਚਾਹੁੰਦੇ ਨੇ ਵੀ ਸਾਡੇ ਕੋਲ ਬਜ਼ੁਰਗ ਅਵਸਥਾ ਦੇ ਵਿੱਚ ਕੋਈ ਪੰਜ ਦਸ ਮਿੰਟ ਆ ਕੇ ਸਾਡਾ ਧੀ ਪੁੱਤਰ ਬੈਠੇ।
ਜੀ।
ਤੇ ਜੇ ਜਦੋਂ ਬਹਿਣਾ ਹੈ, ਮੈਂ ਕਹਿੰਦਾ ਵੀ ਜੇ ਉਹਨਾਂ ਦੀਆਂ ਅਸੀਸਾਂ ਲੈਣੀਆਂ, ਉਹਨਾਂ ਦੀਆਂ ਲੱਤਾਂ ਵੀ ਘੁੱਟ ਲਿਆ ਕਰੋ।
ਬਿਲਕੁਲ।
ਫਤਿਹ ਦਾ ਜਵਾਬ ਫਤਿਹ ਚਾਹੁਣਾ। ਮੇਰੀ ਦਾਦੀ ਨੇ ਗੱਲ ਕੀਤੀ ਸੀ, ਕਹਿੰਦੀ ਪੁੱਤਰਾ ਬਜ਼ੁਰਗਾਂ ਨੂੰ ਨੀਵੇਂ ਹੋ ਕੇ ਮੱਥਾ ਟੇਕੀਦਾ, ਆਪ ਤੋਂ ਵੱਡਿਆਂ ਨੂੰ ਨਾ, ਜੇ ਕੋਈ ਦਾਦੀ ਦੀ ਉਮਰ ਦੀ ਹੈ, ਮਾਂ ਦੀ ਉਮਰ ਦੀ ਹੈ, ਤੇ ਉਹਨੂੰ ਉਹਨੂੰ ਮੱਥਾ ਟੇਕੋਗੇ।
ਬਿਲਕੁਲ। ਬਿਲਕੁਲ।
ਤੇ ਮੈਂ ਪੁੱਛਿਆ ਵੀ ਕਿਹੜੀ ਗੱਲੋਂ ਆਪਾਂ ਨੂੰ ਕਿਹਾ ਫਤਿਹ? ਕਹਿੰਦੀ ਫਤਿਹ ਆਪਾਂ ਨੂੰ ਗੁਰੂ ਨੇ ਕਿਹਾ ਹੈ, ਪਰ ਜੇ ਤੂੰ ਮੱਥਾ ਟੇਕੇਂਗੇ ਨਾ ਉਹ ਸੀਸ ਦਊਗੀ। ਫਤਿਹ ਦਾ ਜਵਾਬ ਫਤਿਹ ਚ ਆਉਣਾ, ਉਹ ਸੀਸ ਦਊਗੀ, ਪੁੱਤਰਾ ਜਿਉਂਦਾ ਰਹਿ, ਲੰਮੀਆਂ ਉਮਰਾਂ ਮਾਣੇ।
ਬਿਲਕੁਲ।
ਖਰੇ ਉਹਨੇ ਕੀ ਕੋ ਦੇ ਅਸੀਸ ਦੇ ਦੇਣੀ ਹੈ।
ਬਿਲਕੁਲ।
ਤੇ ਪੁੱਤਰਾ ਬਜ਼ੁਰਗਾਂ ਦੀ ਅਸੀਸ ਖਾਲੀ ਨਹੀਂ ਜਾਂਦੀ। ਮੈਨੂੰ ਲੱਗਦਾ ਵੀ ਅੱਜ ਉਹਨਾਂ ਦੀਆਂ ਅਸੀਸਾਂ ਸਦਕਾ ਹੀ ਉੱਡੇ ਫਿਰਦੇ ਆ, ਸਾਡੇ ਵੀ ਪੱਲੇ ਕੁਝ ਨਹੀਂ।
ਬਿਲਕੁਲ।
ਸੋ ਮਾਪਿਆਂ ਦੀ ਸੇਵਾ ਰੱਬ ਦੀ ਸੇਵਾ ਜੇ, ਸੋ ਇਹਨਾਂ ਦੀ ਸੇਵਾ ਕਰ ਲਓ, ਇਹਨਾਂ ਸਦਾ ਨਾਲ ਨਹੀਂ ਰਹਿਣਾ।
ਬਿਲਕੁਲ। ਬਿਲਕੁਲ। ਬਿਲਕੁਲ।
ਬਾਬਾ ਫਰੀਦ ਜੀ ਬਜ਼ੁਰਗ ਅਵਸਥਾ ਜਦੋਂ ਆਪ ਬੁੱਢੇ ਹੋਏ ਨਾ, ਉਹਨਾਂ ਨੇ ਵੀ ਮਾਪਿਆਂ ਨੂੰ ਚੇਤੇ ਕੀਤਾ ਹੈ। ਕਹਿੰਦਾ ਫਰੀਦਾ ਕਿੱਥੇ ਤੇਡੇ ਮਾਪਿਆਂ ਜਿੰਨੀ ਤੂੰ ਜਣਿਆ ਉਹ, ਵੀ ਜਿਨ੍ਹਾਂ ਨੇ ਤੈਨੂੰ ਜਣਿਆ ਸੀ ਉਹ ਕਿੱਥੇ ਚਲੇ ਗਏ, ਮੌਤ ਤੇਤੋਂ ਖੋਹ ਕੇ ਲੈ ਗਈ।
ਜਿਨ ਤੂੰ ਜਣਿਆ। ਬਿਲਕੁਲ, ਬਿਲਕੁਲ।
ਮੌਤ ਨੇ ਖੋਹ ਕੇ ਲੈ ਜਾਣਾ ਹੈ, ਕਿਉਂਕਿ ਇੱਕ ਉਮਰ ਦਾ ਤਕਾਜ਼ਾ, ਉਹ ਤੁਹਾਡੇ ਤੋਂ ਵੀਹ ਪੱਚੀ ਸਾਲ ਵੱਡੇ ਨੇ, ਤੁਹਾਡੇ ਤੋਂ ਪਹਿਲਾਂ ਉਹਨਾਂ ਨੇ ਸੰਸਾਰ ਤੋਂ ਚਲੇ ਜਾਣਾ ਹੈ।
ਬਿਲਕੁਲ। ਬਿਲਕੁਲ। ਬਿਲਕੁਲ।
ਉਹ ਮਨ ਉਹ ਬਜ਼ੁਰਗ ਅਭਾਗੇ ਨੇ ਜਿਨ੍ਹਾਂ ਦੇ ਜਿਉਂਦਿਆਂ ਉਹਨਾਂ ਦੇ ਬੱਚੇ ਜਾਂਦੇ ਨੇ।
ਬਿਲਕੁਲ।
ਪਰ ਮੈਂ ਕਹਿੰਦਾ ਵੀ ਆਪਣੇ ਮਾਪਿਆਂ ਦੀ ਸੇਵਾ ਕਰੋ, ਉਹਨਾਂ ਦੀ ਆਂਦਰਾਂ ਨੂੰ ਇੰਨੀ ਕੁ ਠੰਡ ਪਾ ਦਿਓ ਵੀ ਮਗਰੋਂ ਤੁਹਾਨੂੰ ਆ ਲੰਗਰ ਲਾਉਣ ਦੀ ਲੋੜ ਨਾ ਪਵੇ।
ਬਿਲਕੁਲ। ਬਿਲਕੁਲ, ਬਿਲਕੁਲ।
ਇੰਨਾ ਕੁ ਉਹਨਾਂ ਦੀ, ਹਾਂ, ਜਿਉਂਦਿਆਂ ਦੀ ਸੇਵਾ ਕਰੋ, ਉਹਦੇ ਮਨਪਸੰਦ ਦੀ ਸਬਜ਼ੀ ਬਣਾਓ, ਜੋ ਉਹਨੂੰ ਪੁੱਛ ਕੇ।
ਜਿਉਂਦੇ ਜੀ ਸੇਵਾ ਕਰ।
ਮੈਨੂੰ ਲੱਗਦਾ ਵੀ ਮਗਰੋਂ ਫਿਰ ਤੁਹਾਨੂੰ ਆ ਲੰਗਰ ਲਾਉਣ ਦੀ ਆ ਵਰੀਣੇ ਕਰਨ ਦੀ ਆ ਬਰਸੀਆਂ ਮਨਾਉਣ ਦੀ ਆ ਸ਼ਰਾਧ ਕਰਨ ਦੀ।
ਬਿਲਕੁਲ।
ਗੁਰੂ ਨਾਨਕ ਪਾਤਸ਼ਾਹ ਕਹਿੰਦੇ ਜੀਵਤ ਪਿੱਤਰ ਨਾ ਮਾਨੇ ਕੋਈ ਮੋਇਆ ਸਾਧ ਕਰਾਹੀ।
ਬਿਲਕੁਲ।
ਕਹਿੰਦੇ ਜਿਉਂਦਿਆਂ ਦੀ ਸੇਵਾ ਕਰ ਲਓ, ਸਰਾਧਾਂ ਤੋਂ ਤੇਰਾ ਖਹਿੜਾ ਛੁੱਟ ਜਾਏਗਾ।
ਬਿਲਕੁਲ ਬਿਲਕੁਲ। ਹਾਂ, ਬਹੁਤ ਹੀ ਵਧੀਆ ਵੀਰੇ ਨੇ ਵਿਚਾਰ ਦਿੱਤੇ, ਕਿਉਂਕਿ ਬਹੁਤ ਅਣਮੁੱਲੇ ਵਿਚਾਰ ਨੇ ਤੇ ਸਮੇਂ ਦੀ ਵੀ ਲੋੜ ਸੀ, ਕਿਉਂਕਿ ਅੱਜ ਕੱਲ ਜਿਵੇਂ ਜਿਵੇਂ ਮੈਂ ਲੋਕਾਂ 'ਚ ਵਿਚਰਦੀ ਹਾਂ, ਮੈਂ ਬਜ਼ੁਰਗਾਂ ਦੇ ਹਾਲਾਤ ਬਹੁਤ ਮਾੜੇ ਦੇਖਦੀ ਹਾਂ ਤੇ ਮੈਂ ਇਹ ਕਹਿੰਦੀ ਹਾਂ ਕਿ ਮੈਂ ਬਹੁਤ ਖੁਸ਼ ਨਸੀਬ ਹਾਂ, ਮੈਂ ਇੱਕ ਇਹੋ ਜਿਹੇ ਪਰਿਵਾਰ ਦੇ ਵਿੱਚ ਜਨਮ ਲਿਆ ਜਿੱਥੇ ਬਜ਼ੁਰਗਾਂ ਦਾ ਸ਼ੁਰੂ ਤੋਂ ਪੀੜ੍ਹੀ ਦਰ ਪੀੜ੍ਹੀ ਸਤਿਕਾਰ ਹੁੰਦਾ ਆਇਆ।
ਹੂੰ
ਤੇ ਸਭ ਤੋਂ ਵੱਡੀ ਗੱਲ ਆ, ਜਦੋਂ ਮੇਰੇ ਹਸਬੈਂਡ ਦੀ ਡੈਥ ਹੋਈ ਸੀ ਨਾ, ਤੇ ਮੇਰੇ ਦਾਦੇ ਨੇ ਕਿਹਾ ਸੀ ਕਿ ਰਮਣਿਆ ਤੂੰ ਫਿਕਰ ਕਿਉਂ ਕਰਦਾ ਪੁੱਤ, ਤੇਰੇ ਨਾਲ ਖੜਾ ਤੇਰਾ ਬਾਪੂ।
ਕੀ ਬਾਤ।
ਤੇ ਮੈਨੂੰ ਯਾਦ ਹੈ ਛੋਟੀ ਹੁੰਦੀ ਨੇ ਇੱਕ ਵਾਰ ਨਾ ਮੈਂ ਦਾਦੀ ਮਾਂ ਨੂੰ ਪੁੱਛਿਆ, ਮੈਂ ਕਿਹਾ ਦਾਦੀ ਬਾਪੂ ਕਿੱਥੇ? ਕਹਿੰਦੀ ਬਾਪੂ ਕੀ ਹੁੰਦਾ, ਬਾਪੂ ਜੀ।
ਹੂੰ
ਸਾਡੇ ਪੂਰਾ ਪਰਿਵਾਰ ਬਾਪੂ ਜੀ ਨਾਲ ਹੀ ਸੰਬੋਧਿਤ ਕਰਦਾ ਰਿਹਾ ਬਾਪੀਆਂ ਨੂੰ, ਤੇ ਉਹਨਾਂ ਦੀ ਝਾਕਣੀ ਦੇ ਨਾਲ ਹੀ ਡਰ ਜਾਈਦਾ ਸੀ ਵੀ ਸਾਡੇ ਬਜ਼ੁਰਗਾਂ ਨੇ ਝਾਕੇ ਆ।
ਕੀ ਬਾਤ, ਕੀ ਬਾਤ।
ਤੇ ਜਦੋਂ ਘਰ ਤੋਂ ਜਾਣਾ ਅਸੀਂ ਤੇ ਪੁੱਛ ਕੇ ਜਾਣਾ, ਬਾਪੂ ਜੀ ਅੱਜ ਕਿਹੜੀ ਚੀਜ਼ ਨੂੰ ਦਿਲ ਕਰਦਾ ਤੁਹਾਡਾ, ਕੀ ਖਾਓਗੇ ਤੁਸੀਂ?
ਹੂੰ
ਤੇ ਆਉਂਦਿਆਂ ਨੇ ਪੁੱਛਣਾ ਵੀ ਬਾਪੂ ਜੀ ਤੁਸੀਂ ਠੀਕ ਰਹੇ ਆ? ਸੋ ਕਈ ਪਰਿਵਾਰ ਮੈਂ ਇਸ ਤਰ੍ਹਾਂ ਦੇ ਵੇਖੇ ਆ ਜਿਹੜੇ ਤੂੜੀ ਵਾਲੇ ਕਮਰਿਆਂ ਦੇ ਵਿੱਚ ਮਾਵਾਂ ਵੀ ਤੇ ਪਿਓ ਵੀ ਰੁਲ ਰਹੇ ਨੇ।
ਆਓ ਵਕਤ ਨਾ ਖਿਜਾਈਏ, ਉਹਨਾਂ ਨੂੰ ਸੰਭਾਲੀਏ। ਬਜ਼ੁਰਗ ਸਾਡੇ ਖਜ਼ਾਨਾ ਨੇ। ਕਹਿੰਦੇ ਇੱਕ ਵਾਰ ਤੁਰ ਜਾਣ ਤਾਂ ਮਾਪੇ ਲੱਭਦੇ ਨਹੀਂ, ਮਾਪੇ ਇੱਕ ਵਾਰ ਚਲੇ ਜਾਣ ਤਾਂ ਉਹ ਦੁਨੀਆ ਤੇ ਲੱਭਦੇ ਨਹੀਂ। ਹਰ ਰਿਸ਼ਤਾ ਤੁਹਾਨੂੰ ਲੱਭ ਜੂ, ਨਾ ਮਾਂ ਪਿਓ ਲੱਭਣਾ, ਨਾ ਨਾਲ ਦੇ ਜੰਮੇ ਭੈਣ ਭਰਾ ਲੱਭਣੇ ਆ। ਸੋ ਇੰਨੇ ਕੁ ਸ਼ਬਦਾਂ ਦੇ ਨਾਲ ਆਪਾਂ ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।